ਹਾਂਜੀ ਮੈਡਮ, ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਸਾਡੇ ਸੱਦੇ ਤੇ ਇੱਥੇ ਸਾਡੇ ਸਾਰੇ ਸੁਨਾਮ ਦੇ ਬਹੁਤ ਹੀ ਸਤਿਕਾਰਤ ਜਿਹੜੇ ਪ੍ਰੈਸ ਦੇ ਮੇਰੇ ਭਰਾ ਰਿਪਰੈਜ਼ੈਂਟੇਟਿਵਸ ਤੁਸੀਂ ਪਹੁੰਚੇ ਹੋ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਤੇ ਤੁਹਾਡੇ ਰਾਹੀਂ ਸਾਰੇ ਜਿਹੜੇ ਸਾਡੇ ਸਾਥੀ ਇਸ ਲਾਈਵ ਨੂੰ, ਇਸ ਪ੍ਰੈਸ ਕਾਨਫਰੰਸ ਨੂੰ ਦੇਖ ਰਹੇ ਆ, ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੁੱਦਾ ਹੈ ਜੀ, ਜਿਵੇਂ ਇਸ ਤੋਂ ਪਹਿਲਾਂ ਗੱਲ ਹੋ ਰਹੀ ਸੀ, ਬਹੁਤ ਹੀ ਇੱਕ ਅਹਿਮ ਮੁੱਦਾ ਹੈ ਔਰ ਇੱਕ ਐਸਾ ਮੁੱਦਾ ਹੈ ਜਿਹੜਾ ਹਰ ਪੰਜਾਬੀ ਦੀ, ਮੈਂ ਸਮਝਦੀ ਹਾਂ, ਦੁਖਦੀ ਰਗ ਹੈ। ਹਰ ਪੰਜਾਬੀ ਇਸ ਦੇ ਨਾਲ ਇਮੋਸ਼ਨਲੀ ਕਨੈਕਟਡ ਹੈ। ਮੈਂ ਗੱਲ ਕਰਨ ਜਾ ਰਹੀ ਹਾਂ ਪਾਣੀਆਂ ਦੇ ਮੁੱਦੇ, ਪਾਣੀਆਂ ਦਾ ਜੋ ਮੁੱਦਾ ਹੈ, ਪੰਜਾਬ ਦੇ ਪਾਣੀਆਂ ਦਾ ਮੁੱਦਾ। ਅੱਜ ਦੀ ਇਹ ਪ੍ਰੈਸ ਕਾਨਫਰੰਸ ਅਹਿਮ ਤੌਰ ਤੇ ਉਸ ਦੇ ਵਾਸਤੇ ਰੱਖੀ ਗਈ ਹੈ। ਤੁਸੀਂ ਦੇਖਿਆ ਪਿਛਲੇ ਦਿਨੀਂ ਆਪ ਦੀ ਸਰਕਾਰ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਗਏ ਹੈ, ਰੌਲਾ ਪਾਇਆ ਗਿਆ ਹੈ, ਤੋਹਮਤਾਂ ਲਾਈਆਂ ਗਈਆਂ, ਸਵਾਲ ਕੀਤੇ ਗਏ ਹੈ, ਕੁਝ ਲੀਡਰਾਂ ਨੂੰ ਪੁੱਛਿਆ ਗਿਆ ਹੈ। ਮੈਂ ਇਸ ਪ੍ਰੈਸ ਕਾਨਫਰੰਸ ਰਾਹੀਂ ਸਭ ਤੋਂ ਪਹਿਲਾਂ ਤਾਂ ਆਪਣਾ ਐਜ਼ ਬੀਜੇਪੀ ਦੀ ਸੂਬਾ ਸਕੱਤਰ, ਬੀਜੇਪੀ ਦੀ ਮੈਂਬਰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਐਜ਼ ਅ ਪੰਜਾਬੀ ਆਪਣਾ ਸਟੈਂਡ ਔਰ ਹਰ ਵਿਅਕਤੀ, ਹਰ ਪੰਜਾਬ ਨਾਲ ਜੁੜੇ ਹੋਏ ਵਿਅਕਤੀ ਦਾ ਸਟੈਂਡ ਜਿਹੜਾ ਉਹ ਕਲੀਅਰ ਕਰਨਾ ਚਾਹੁੰਦੀ ਹਾਂ, ਤਾਂ ਕਿ ਇਹਨਾਂ ਦੇ ਵੀ ਕੰਨਾਂ 'ਚ ਪੈ ਜਾਏ ਕਿ ਅਸੀਂ ਸਾਰੇ ਪੰਜਾਬੀ ਹਾਂ। ਸਭ ਤੋਂ ਪਹਿਲਾਂ, ਹਰ ਪਾਰਟੀ ਤੋਂ, ਹਰ ਚੀਜ਼ ਤੋਂ ਪਹਿਲਾਂ ਅਸੀਂ ਪੰਜਾਬੀ ਹਾਂ ਔਰ ਇੱਕ ਪੰਜਾਬੀ ਹੋਣ ਦੇ ਨਾਤੇ ਸਾਡਾ ਇਹ ਧਰਮ ਬਣਦਾ ਹੈ ਕਿ ਅਸੀਂ ਆਪਣੇ ਸਟੇਟ ਦੇ ਇੰਟਰਸਟ, ਆਪਣੇ ਸੂਬੇ ਦੇ ਇੰਟਰਸਟ, ਪੰਜਾਬ ਦੇ ਇੰਟਰਸਟ, ਪੰਜਾਬ ਦੇ ਪਾਣੀਆਂ ਦਾ ਇੰਟਰਸਟ ਜੋ ਹੈ ਉਸ ਨੂੰ ਵਾਚ ਕਰਾਂਗੇ। ਪੰਜਾਬ ਕੋਲ ਇੱਕ ਵੀ ਬੂੰਦ ਪਾਣੀ ਦੀ ਫਾਲਤੂ ਨਹੀਂ ਹੈ ਕਿਸੇ ਵੀ ਹੋਰ ਸੂਬੇ ਨੂੰ ਦੇਣ ਲਈ ਜਾਂ ਕਿਸੇ ਨਾਲ ਵੀ ਸ਼ੇਅਰ ਕਰਨ ਵਾਸਤੇ। ਸਾਡਾ ਸਟੈਂਡ ਹੈ ਔਰ ਅਸੀਂ ਇਸ ਚੀਜ਼ ਨੂੰ ਹਰ ਪਲੇਟਫਾਰਮ ਤੇ, ਹਰ ਜਗ੍ਹਾ, ਹਰ ਪੋਜੀਸ਼ਨ ਤੋਂ ਰੀਇਟਰੇਟ ਕਰਦੇ ਆ ਕਿ ਸਾਡੇ ਕੋਲ ਇੱਕ ਵੀ ਬੂੰਦ ਪਾਣੀ ਦੀ ਫਾਲਤੂ ਨਹੀਂ ਹੈ। ਠੀਕ ਹੈ, ਜੋ ਅਗਰੀਮੈਂਟਸ ਹੋਏ, ਜੋ ਸ਼ੇਅਰ ਉਸ ਦੇ ਮੁਤਾਬਕ ਪਾਣੀਆਂ ਦਾ ਜਾਂਦਾ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਚੱਠਾ ਜੀ, ਉਹ ਵੀ ਪ੍ਰੈਸ ਕਾਨਫਰੰਸ ਸਾਡੇ ਨਾਲ ਜੁੜੇ ਨੇ। ਸੋ ਜੋ ਜਾਂਦਾ ਹੈ, ਉਸ ਤੋਂ ਇਲਾਵਾ ਜੇ ਸਾਡੇ ਤੋਂ ਪਾਣੀ ਦੀ ਕੋਈ ਵੀ ਸੂਬਾ ਆਸ ਰੱਖਦਾ ਹੈ, ਮੰਗ ਰੱਖਦਾ ਹੈ, ਤਾਂ ਪੰਜਾਬ ਕੋਲ ਪਾਣੀ ਦੇਣ ਨੂੰ ਨਹੀਂ ਹੈ। ਔਰ ਅਸੀਂ ਐਜ਼ ਪੰਜਾਬੀ ਇਸ ਗੱਲ ਤੇ ਬਹੁਤ ਫਰਮ ਆ ਔਰ ਅਸੀਂ ਇਸ ਦੀ ਲੜਾਈ ਹਰ ਹੱਦ ਤੱਕ ਜਾ ਕੇ ਲੜਨ ਨੂੰ ਤਿਆਰ ਆ। ਇਹ ਸਾਡਾ ਸਟੈਂਡ ਹੈ ਜੋ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦੀ, ਕਿਉਂਕਿ ਤੁਸੀਂ ਦੇਖੋ, ਹਰਿਆਣੇ ਦੀ ਜੇ ਆਪਾਂ ਗੱਲ ਕਰੀਏ, ਹਰਿਆਣੇ ਕੋਲ ਐਨਸੀਆਰ ਹੈਗਾ ਹੈ, ਜਿੱਥੋਂ ਉਹਨਾਂ ਨੂੰ ਵੱਡੇ ਜਿਹੜੇ ਹੈਗੇ ਸੋਰਸ ਆਫ ਇਨਕਮ ਹੈਗੇ ਆ ਉਹ ਸਟੇਟ ਨੂੰ। ਬਹੁਤ ਇਹੋ ਜਿਹੇ ਉਹਨਾਂ ਕੋਲ ਐਵੇਨਿਊਜ਼ ਹੈਗੇ ਆ ਜਿੱਥੋਂ ਉਹਨਾਂ ਨੂੰ ਵੱਡੀ ਇਨਕਮ ਆਉਂਦੀ ਔਰ ਵੱਡੀ ਇਨਕਮ ਉਹ ਜਨਰੇਟ ਕਰਦੇ ਨੇ। ਸਿਮਿਲਰਲੀ ਜੇ ਅਸੀਂ ਰਾਜਸਥਾਨ ਦੀ ਗੱਲ ਕਰੀਏ, ਬੇਸ਼ੱਕ ਉਹ ਵਾਟਰ ਡੈਫੀਸ਼ੀਐਂਟ ਸਟੇਟਸ ਨੇ, ਪਰ ਉਹਨਾਂ ਕੋਲ ਹੋਰ ਬਹੁਤ ਆਪਸ਼ਨਸ ਨੇ, ਮਾਈਨਿੰਗ ਦੀਆਂ ਆਪਸ਼ਨਸ ਹੈ, ਮਿਨਰਲਸ ਦੀਆਂ ਆਪਸ਼ਨਸ ਹੈ, ਰਾਜਸਥਾਨ ਕੋਲ ਟੂਰਿਜ਼ਮ ਦੀ ਆਪਸ਼ਨ ਹੈ। ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇੱਕ ਐਸਾ ਸੂਬਾ ਹੈ ਜਿਹੜਾ ਓਨਲੀ ਐਂਡ ਓਨਲੀ ਐਗਰੀਕਲਚਰ ਦੇ ਉੱਪਰ ਸਰਵਾਈਵ ਕਰ ਰਿਹਾ, ਥਰਾਈਵ ਕਰ ਰਿਹਾ mostly, and agriculture is our main occupation in Punjab. ਔਰ ਜੇ ਮੈਂ ਆਪ ਦੀ ਗੱਲ ਕਰਾਂ ਤਾਂ ਜਿੱਥੇ ਅਸੀਂ ਅੱਜ ਬੈਠੇ ਹਾਂ ਸੁਨਾਮ ਦੀ ਇਸ ਧਰਤੀ ਤੇ, ਸੁਨਾਮ ਊਧਮ ਸਿੰਘ ਵਾਲਾ ਦੀ ਧਰਤੀ ਤੇ, ਤੇ ਸਾਡੀ ਤਾਂ ਇਹ ਜ਼ੋਨ ਵੈਸੇ ਹੀ ਵਾਟਰ ਟੇਬਲ ਡੇਂਜਰ ਜ਼ੋਨ ਵਿੱਚ ਹੈਗਾ। ਤੇ ਇਹ ਕਿਵੇਂ ਸੋਚ ਸਕਦੇ ਕਿ ਅਸੀਂ ਜਾਂ ਕੋਈ ਵੀ ਪੰਜਾਬ ਦੇ ਨਾਲ ਨਾਤਾ ਰੱਖਣ ਵਾਲਾ ਪੰਜਾਬੀ ਇਹ ਕਹਿ ਦੂਗਾ ਕਿ ਹਾਂ, ਪੰਜਾਬ ਪਾਣੀ ਦੇਣ ਨੂੰ ਤਿਆਰ ਹੈ ਹਰਿਆਣੇ ਨੂੰ ਜਾਂ ਕਿਸੇ ਵੀ ਹੋਰ ਸੂਬੇ ਨੂੰ? ਸੋ ਬੇਸਿਕਲੀ ਜਿੱਥੇ ਸਟੈਂਡ ਦੀ ਗੱਲ ਕਰ ਰਹੇ ਨੇ, ਔਰ ਪਰ ਇਹ ਜਿਹੜਾ ਮੁੱਦਾ ਹੈ ਨਾ, ਇਹ ਇੱਕ ਇਮੋਸ਼ਨਲ ਮੁੱਦਾ ਹੈ ਜਿਸ ਤੇ ਸਾਨੂੰ ਸਭ ਨੂੰ ਯੂਨਾਈਟ ਹੋ ਕੇ, ਜੁੜ ਕੇ ਔਰ ਇੱਕ ਟੈਕਨੀਕਲ ਤਰੀਕੇ ਨਾਲ ਇਸ ਤੇ ਲੜਾਈ ਲੜਨੀ ਪੈਣੀ ਹੈ। ਇੱਕ ਟੈਕਨੀਕਲ ਮੁੱਦੇ ਤੇ ਟੈਕਨੀਕਲ ਪੁਆਇੰਟਸ ਦੇ ਨਾਲ, ਟੈਕਨੀਕਲ ਕੈਪੇਬਿਲਿਟੀ ਨਾਲ ਲੜਨ ਵਾਲਾ ਮੁੱਦਾ ਹੈ। ਇਸ ਮੁੱਦੇ ਤੇ ਕਿਰਪਾ ਕਰਕੇ ਰਾਜਨੀਤੀ ਨਾ ਕੀਤੀ ਜਾਏ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੌਜੂਦਾ ਸਰਕਾਰ ਤੇ ਉਸਦੇ ਲੀਡਰਾਂ ਨੂੰ ਕਿ ਜਿਹੜਾ ਇੱਕ ਤੁਸੀਂ ਆ ਫਿਲਮੀ ਡਾਇਲੌਗ ਸਨੀ ਦਿਓਲ ਦੀ ਤਰ੍ਹਾਂ ਹਰ ਥਾਂ ਬੋਲਣ ਲੱਗ ਪੈਂਦੇ ਹੋ, ਜਦੋਂ ਕਿਤੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਆਪਣੀਆਂ ਬਾਕੀ ਕਰਤੂਤਾਂ ਦੇ ਪਰਦੇ ਪਾਉਣੇ ਹੈ, ਤਾਂ ਤੁਸੀਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਉਠਾ ਕੇ ਤੇ ਕਹਿਣ ਲੱਗ ਪੈਂਦੇ ਹੋ, ਇੱਕ ਬੂੰਦ ਨਹੀਂ ਦਵਾਂਗੇ, ਪਾਣੀ ਸਾਡੇ ਖੂਨ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਉਹ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਿਰਪਾ ਕਰਕੇ ਉਹ ਫਿਲਮੀ ਡਾਇਲੌਗ ਨਾ ਮਾਰੋ। ਜੋ ਅਸਲੀਅਤ ਹੈ, ਜੋ ਰਿਐਲਿਟੀ ਹੈ, ਉਹ ਲੋਕਾਂ ਨੂੰ ਦੱਸੋ। ਲੋਕਾਂ ਦੇ ਨਾਲ ਇਹ ਇਮੋਸ਼ਨਲ ਕਾਰਡ ਨਾ ਖੇਡਿਆ ਜਾਵੇ। ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਪਾਣੀ ਸਾਡੇ ਖੂਨ ਤੋਂ ਵੀ ਜ਼ਿਆਦਾ ਕੀਮਤੀ ਹੈ, ਸਾਡੇ ਹੀ ਇੱਥੋਂ ਦੇ ਇੱਕ ਲੀਡਰ ਦਾ ਇਹ ਡਾਇਲੌਗ ਹੈ, ਤਾਂ ਫਿਰ 103% ਫਾਲਤੂ ਪਾਣੀ ਤੁਸੀਂ ਹਰਿਆਣੇ ਨੂੰ ਐਕਸੈਸ ਪਾਣੀ ਕਿਵੇਂ ਦੇ ਦਿੱਤਾ?
3%।
3% ਜੇ ਹਰਿਆਣੇ ਨੇ ਆਪਣਾ ਸ਼ੇਅਰ ਯੂਜ਼ ਕਰਕੇ 103%, ਮਤਲਬ 3% ਕੋ ਫਾਲਤੂ ਲੈ ਗਏ, ਤਾਂ ਉਹ ਤੁਸੀਂ ਕਿਵੇਂ ਜਾਣ ਦਿੱਤਾ? ਤੇ ਤੁਸੀਂ ਉਦੋਂ ਰੌਲਾ ਕਿਉਂ ਨਹੀਂ ਪਾਇਆ? ਤੁਹਾਨੂੰ ਅੱਜ ਹੋਸ਼ ਕਿਉਂ ਆਈ ਹੈ? ਦੂਸਰੀ ਗੱਲ, ਸੋ ਬੇਸਿਕਲੀ ਜੇ ਸਟੈਂਡ ਦੀ ਗੱਲ ਕਰੀਏ, ਮੈਂ ਪੁਆਇੰਟ ਬਾय ਪੁਆਇੰਟ ਪ੍ਰੈਸ ਕਾਨਫਰੰਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਜੇ ਪਹਿਲਾਂ ਅਸੀਂ ਗੱਲ ਕਰਦੇ ਆ, ਇਹਨਾਂ ਨੇ ਸਾਡੇ ਤੇ ਸਾਡੇ ਕੁਝ ਲੀਡਰਾਂ ਦੇ ਸਟੈਂਡ ਤੇ ਸਵਾਲ ਖੜਾ ਕੀਤਾ ਹੈ। ਸਵਾਲ ਤਾਂ ਇਹਨਾਂ ਨੂੰ ਪੁੱਛਿਆ ਜਾਣੇ ਚਾਹੀਦੇ ਹੈ, ਕਿਉਂਕਿ ਸਰਕਾਰ 'ਚ ਇਹ ਨੇ।
ਫਰਜ਼ ਇਹਨਾਂ ਦੇ ਨੇ ਪੰਜਾਬ ਦੇ ਪਾਣੀਆਂ ਦੀ ਰੱਖਿਆ ਕਰਨਾ। ਸਵਾਲ ਜੇ ਅੱਜ ਕੋਈ ਵੀ ਕਟਘਰੇ 'ਚ ਖੜਾ ਹੋਣਾ ਚਾਹੀਦਾ ਤੇ ਇਹ ਖੜੇ ਹੋਣੇ ਚਾਹੀਦੇ ਹੈ। ਬਟ ਜੇ ਸਟੈਂਡ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਐਜ਼ ਅ ਪੰਜਾਬੀ ਪੰਜਾਬ ਦੇ ਪਾਣੀਆਂ ਦੇ ਹੱਕ ਵਿੱਚ ਬੋਲਣਾ, ਉਸ ਦੀ ਲੜਾਈ ਲੜਨਾ ਮੇਰਾ ਧਰਮ ਹੈ ਔਰ ਹਰ ਪੰਜਾਬੀ ਦਾ ਧਰਮ ਹੈ। ਔਰ irrespective of party, whether it is Punjab BJP, whether it's Punjab Congress or Punjab Aam Aadmi Party, ਕੋਈ ਵੀ ਪੰਜਾਬੀ ਬੰਦਾ, ਪੋਲੀਟੀਸ਼ੀਅਨ ਔਰ ਨਾਨ ਪੋਲੀਟੀਸ਼ੀਅਨ, ਇਹ ਨਹੀਂ ਕਹੂਗਾ ਕਿ ਪੰਜਾਬ ਹਰਿਆਣੇ ਨੂੰ ਜਾਂ ਰਾਜਸਥਾਨ ਨੂੰ ਜਾਂ ਦਿੱਲੀ ਨੂੰ ਪਾਣੀ ਦੇਣ ਨੂੰ ਤਿਆਰ ਹੈ। ਤੇ ਜੇ ਅਸੀਂ ਗੱਲ ਕਰੀਏ ਪਾਰਟੀਆਂ ਦੇ ਸਟੈਂਡ ਦੀ, ਤਾਂ ਦੇਖੋ, ਹਰ ਬੰਦੇ ਨੇ, ਜੇ ਮੈਂ ਆ ਤਾਂ ਮੈਂ ਪਹਿਲਾਂ ਆਪਣੇ ਘਰ ਦੀ ਲੜਾਈ ਲੜੂੰਗੀ, ਮੈਂ ਪਹਿਲਾਂ ਆਪਣੇ ਬੱਚੇ ਵੇਖੂੰਗੀ ਕਿ ਮੇਰੇ ਬੱਚੇ, ਮੇਰਾ ਸੂਬਾ। ਹਰ ਬੰਦੇ ਨੂੰ ਆਪਣਾ ਘਰ ਪਿਆਰਾ ਹੁੰਦਾ ਹੈ, ਪੜੋਸੀਆਂ ਦੀ, ਤਾਏ ਚਾਚਿਆਂ ਦੀ ਤਾਂ ਬੰਦਾ ਉਸ ਤੋਂ ਬਾਅਦ ਮਦਦ ਕਰਦਾ ਹੈ। ਸੋ ਜੇ ਅਸੀਂ ਸੂਬੇ ਦੀ ਇਕਾਈਆਂ ਦੀ ਗੱਲ ਕਰੀਏ ਤਾਂ ਸੂਬੇ ਦੀ ਇਕਾਈਆਂ ਦਾ ਕੰਮ ਹੈ ਪੰਜਾਬ ਦੇ ਹੱਕਾਂ ਦੀ ਰੱਖਿਆ ਕਰਨੀ। ਪਰ ਜੇ ਅਸੀਂ ਪਾਰਟੀਆਂ ਦੀ ਗੱਲ ਕਰੀਏ ਤਾਂ ਫਿਰ ਨੈਸ਼ਨਲ ਪਾਰਟੀਆਂ ਦਾ ਤਾਂ ਸਾਰਿਆਂ ਦਾ ਇਹੀ ਸਟੈਂਡ ਹੈ। ਮੈਂ ਇਹਨਾਂ ਨੂੰ ਸਵਾਲ ਕਰਦੀ ਹਾਂ ਕਿ ਇਹ ਅਰਵਿੰਦ ਕੇਜਰੀਵਾਲ ਤੋਂ ਬਿਆਨ ਦਵਾ ਦੇਣ ਕਿ ਦਿੱਲੀ ਤੇ ਹਰਿਆਣਾ ਪਾਣੀ ਦਾ ਹੱਕਦਾਰ ਨਹੀਂ ਹੈ, ਜਾਂ ਕਾਂਗਰਸ ਵਾਲੇ ਸੋਨੀਆ ਗਾਂਧੀ ਜੀ ਜਾਂ ਖੜਗੇ ਜੀ ਤੋਂ ਇਹ ਬਿਆਨ ਦਵਾ ਦੇਣ ਕਿ ਦਿੱਲੀ ਤੇ ਹਰਿਆਣੇ ਨੂੰ ਪੰਜਾਬ ਦੇ ਪਾਣੀਆਂ ਦਾ ਹੱਕ ਨਹੀਂ ਹੈ। ਬੇਸਿਕਲੀ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇ ਨੇਸ਼ਨ ਦੇ ਇੰਟਰਸਟ ਵਾਚ ਕਰਨੇ, ਪਰ ਸੂਬੇ ਦੀ ਇਕਾਈਆਂ ਦਾ ਕੰਮ ਹੈ ਕਿ ਅਸੀਂ ਸੂਬੇ ਦੇ ਹੱਕਾਂ ਦੀ ਰੱਖਿਆ ਕਰੀਏ, ਸੂਬੇ ਦੀ ਲੜਾਈ ਲੜੀਏ। ਮੈਂ ਕੁਝ ਇਸ ਪ੍ਰੈਸ ਕਾਨਫਰੰਸ ਰਾਹੀਂ ਮੈਂ ਤੇ ਹਰਮਨ ਜੀ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ, ਜਿਸ ਦਾ ਕਿ ਪਹਿਲਾ ਸਵਾਲ ਇਹ ਹੈ ਕਿ ਕੱਲ ਇਹਨਾਂ ਨੇ ਧਰਨੇ ਲਗਾਏ, ਮੁਜ਼ਾਹਰੇ ਕੀਤੇ, ਉਹ ਕਿਸ ਦੇ ਖਿਲਾਫ ਕੀਤੇ? ਕਿਸ ਦੇ ਖਿਲਾਫ ਕੀਤੇ ਉਹ ਧਰਨੇ? ਜਿਹੜੇ ਬੰਦੇ ਇਲੈਕਟ ਹੋ ਕੇ ਗਵਰਨਮੈਂਟ ਵਿੱਚ ਹੈ, ਤੁਸੀਂ ਲੋਕਾਂ ਨੂੰ ਕਿਉਂ ਭਾਵੁਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਲੋਕਾਂ ਨੇ ਤਾਂ ਪਹਿਲਾਂ ਹੀ ਭਾਵੁਕ ਹੋ ਕੇ ਤੁਹਾਡੇ 92 93 ਜਿਤਾਏ ਹੋਏ ਨੇ। ਤੁਸੀਂ ਪਾਵਰ ਵਿੱਚ ਹੋ, ਤੁਹਾਨੂੰ ਤੁਹਾਡੀ ਸਰਕਾਰ ਲੋਕਾਂ ਨੇ ਬਣਾਈ ਹੋਈ ਹੈ, ਤੁਸੀਂ ਕਿਹਦੇ ਖਿਲਾਫ ਧਰਨੇ ਲਾ ਰਹੇ ਹੋ? ਇਹ ਤਾਂ ਤੁਹਾਡਾ ਹੀ ਬੇਸਿਕ ਕੰਮ ਹੈ ਕਿ ਤੁਸੀਂ ਪੰਜਾਬ ਦੇ ਹੱਕਾਂ ਦੀ ਸੁਰੱਖਿਆ ਕਰਨੀ ਹੈ ਔਰ ਤੁਸੀਂ ਉਸ 'ਚ ਫੇਲ ਹੋਏ ਹੋ। ਤੁਸੀਂ ਪੰਜਾਬ ਦਾ ਕੇਸ ਨਹੀਂ ਉੱਥੇ ਰੱਖ ਸਕੇ, ਤੁਸੀਂ ਪੰਜਾਬ ਦੀ ਲੜਾਈ ਨਹੀਂ ਲੜ ਸਕੇ, ਤੁਸੀਂ ਪੰਜਾਬ ਦੇ ਇਸ ਐਡੇ ਅਹਿਮ ਮੁੱਦੇ ਨੂੰ ਕੋਰਟਾਂ ਵਿੱਚ ਨਹੀਂ ਲਿਜਾ ਸਕੇ, ਤੁਸੀਂ ਕੋਰਟ ਵਿੱਚ ਲੜਾਈ ਨਹੀਂ ਲੜ ਸਕੇ। ਉਂਝ ਤਾਂ ਤੁਸੀਂ ਕਰੋੜਾਂ ਰੁਪਏ ਹੋਰ ਸੁਪਰੀਮ ਕੋਰਟ ਦੇ ਕੇਸਿਸ ਵਿੱਚ ਲਗਾਉਂਦੇ ਹੋ, ਤੁਸੀਂ ਇਸ ਮੁੱਦੇ ਤੇ ਪੈਸੇ ਕਿਉਂ ਨਹੀਂ ਲਗਾ ਸਕੇ? ਤੁਸੀਂ ਇਸ ਮੁੱਦੇ ਤੇ ਚੰਗੇ ਵਕੀਲ, ਚੰਗੀ ਟੀਮ ਕਿਉਂ ਨਹੀਂ ਖੜੀ ਕਰ ਸਕੇ?
ਹੁਣ ਤੁਸੀਂ ਰੌਲਾ ਪਾ ਰਹੇ ਹੋ ਔਰ ਕਿਹਦੇ ਖਿਲਾਫ ਪਾ ਰਹੇ ਹੋ? ਜਦੋਂ ਤੁਹਾਨੂੰ ਲੋਕਾਂ ਨੇ, ਤੁਸੀਂ ਲੋਕਾਂ ਦਾ ਵੋਟ ਜਿਹੜੀ ਹੈਗੀ ਹੈ, ਵੋਟ ਦੀ ਜਿਹੜੀ ਤਾਕਤ ਹੈ, ਤੁਹਾਨੂੰ ਦਿੱਤੀ ਹੋਈ ਹੈ ਲੋਕਾਂ ਨੇ, ਤਾਂ ਲੜਾਈ ਤਾਂ ਤੁਸੀਂ ਲੜਨੀ ਹੈ। ਇਹੀ ਕੰਮ ਇਹਨਾਂ ਨੇ ਪਿਛਲੇ ਸਾਲ ਪੈਡੀ ਸੀਜ਼ਨ ਵਿੱਚ ਕੀਤਾ ਸੀਗਾ, ਜਦੋਂ ਪੈਡੀ ਦੀ ਲਿਫਟਿੰਗ ਹੋਣੀ ਸੀ। ਮੈਂ ਉਦਾਹਰਨ ਦੇ ਨਾਲ ਤੁਹਾਨੂੰ ਐਕਸਪਲੇਨ ਕਰਨਾ ਚਾਹੁੰਦੀ ਹਾਂ ਕਿ ਪਿਛਲੇ ਸਾਲ ਲਿਫਟਿੰਗ ਤੋਂ ਸਭ ਤੋਂ ਪਹਿਲੀ ਮੀਟਿੰਗ ਸਤੰਬਰ 'ਚ ਹੋਈ ਹੈ 2024 'ਚ, ਜਿਹੜੀ ਕਿ ਇਹਨਾਂ ਨੂੰ ਜੁਲਾਈ 'ਚ ਕਰ ਲੈਣੀ ਚਾਹੀਦੀ ਸੀ। ਤੁਹਾਨੂੰ ਪਤਾ ਹੈ ਕਿ ਪੈਡੀ ਦੀ, ਸਾਡੀ ਝੋਨੇ ਦੀ ਫਸਲ ਆਣੀ ਹੈ, ਤੁਹਾਨੂੰ ਨਹੀਂ ਪਤਾ ਕਿ ਉਸ ਨੂੰ ਅਸੀਂ ਸਟੋਰ ਕਰਨਾ, ਉਹਨੂੰ ਲਿਫਟ ਕਰਨਾ ਹੈ, ਕਿਵੇਂ ਕਰਨਾ, ਉਹਦੇ ਸਾਨੂੰ ਪ੍ਰੈਪਰੇਸ਼ਨ ਕਰਨ ਦੀ ਲੋੜ ਹੈ। ਸਾਨੂੰ ਜੇ ਕੇਂਦਰ ਸਾਨੂੰ ਕੁਝ ਨਹੀਂ ਦੇ ਰਿਹਾ ਤਾਂ ਸਾਨੂੰ ਮੰਗਣ ਦੀ ਲੋੜ ਹੈ। ਤੁਸੀਂ ਸਤੰਬਰ 'ਚ ਮੀਟਿੰਗ ਕਰਕੇ ਮੁੜ ਕੇ ਸਾਰੀ ਠੀਕਰੀ ਕੇਂਦਰ ਦੇ ਸਿਰ ਤੇ ਫੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉੱਥੇ ਵੀ ਤੁਹਾਡੀ ਨਾਕਾਬਲੀਅਤ ਸੀਗੀ। ਤੁਸੀਂ ਲਾਸਟ ਮਿੰਟ ਤੱਕ ਵੇਟ ਕਰਦੇ ਹੋ, ਤੁਹਾਡੇ ਵਿੱਚ ਲੀਡਰਸ਼ਿਪ ਕੁਆਲਿਟੀਜ਼ ਨਹੀਂ ਹੈਗੀਆਂ, ਤੁਸੀਂ ਟਾਈਮਲੀ ਡਿਸੀਜਨ ਮੇਕਿੰਗ ਨਹੀਂ ਕਰ ਸਕਦੇ। ਔਰ ਇਸੇ ਤਰੀਕੇ ਤੁਸੀਂ ਹੁਣ ਇਸ ਪਾਣੀ ਦੇ ਮੁੱਦੇ ਨੂੰ ਐਨ ਮੌਕੇ ਤੇ, ਜਦੋਂ ਤੁਹਾਨੂੰ ਤੁਹਾਡੇ ਹੋਰ ਪਾਸਿਓਂ ਇੰਨੇ ਪਰਦੇ ਫਾਸ਼ ਹੋ ਰਹੇ, ਤਾਂ ਤੁਸੀਂ ਇਹਨੂੰ ਉਠਾ ਲਿਆ।
ਸਵਾਲ ਬੇਸਿਕਲੀ ਜੀ ਉਹਨਾਂ ਨੂੰ ਇਹ ਹੈ ਵੀ ਤੁਸੀਂ ਧਰਨੇ ਲਾਏ ਕੱਲ, ਚਲੋ ਸਾਰੇ ਲਾਉਂਦੇ ਆ, ਧਰਨੇ ਕਾਹਦੇ ਲਈ ਲਾਏ? ਧਰਨਾ ਤਾਂ ਬੰਦਾ ਉਦੋਂ ਲਾਉਂਦਾ ਜਦੋਂ ਹੈਲਪਲੈਸ ਹੋਏ, ਗੱਲ ਨਾ ਸੁਣੀ ਜਾਏ। ਤੁਹਾਨੂੰ ਲੋਕਾਂ ਨੇ ਕੈਪੇਬਲ ਸਮਝਦੇ ਹੋਏ ਇਮੋਸ਼ਨਲ ਹੋ ਕੇ ਵੋਟਾਂ ਪਾਤੀਆਂ, ਪਾਵਰ ਤੁਹਾਨੂੰ ਫੜਾਤੀ। ਇਹ ਫੈਡਰਲ ਸਟਰਕਚਰ ਹੈ, ਇੱਕ ਕੇਂਦਰ ਸਰਕਾਰ ਹੁੰਦੀ ਹੈ, ਇੱਕ ਸੂਬਿਆਂ ਦੀ ਸਰਕਾਰ ਹੁੰਦੀ ਹੈ। ਸੂਬਿਆਂ ਦੇ ਇੰਟਰਸਟ ਵਾਚ ਕਰਨ ਲਈ ਲੋਕਾਂ ਨੇ ਤੁਹਾਨੂੰ 92 ਜਿਤਾਏ, ਹੁਣ ਤਾਂ 95 ਹੋ ਗਏ, ਮੈਨੂੰ ਲੱਗਦਾ 94 ਹੋ ਗਏ। ਇੰਨੇ ਐਮਐਲਏ ਦੇਤੇ, ਤੁਸੀਂ ਉਹ ਡਿਊਟੀ ਪਰਫਾਰਮ ਕਰਨ 'ਚ ਫੇਲ ਹੋ ਗਏ। ਹੁਣ ਤੁਸੀਂ ਧਰਨੇ ਲਾਉਂਦੇ ਹੋ, ਕਿਹਦੇ ਖਿਲਾਫ ਲਾਉਂਦੇ ਹੋ? ਪਹਿਲਾਂ ਤਾਂ ਇਹ ਸਵਾਲ ਹੈ ਸਾਡਾ, ਠੀਕ ਹੈ ਨਾ ਜੀ? ਦੂਜਾ, ਤੁਹਾਨੂੰ ਜਦੋਂ ਪਾਵਰ ਦਿੱਤੀ, ਉਹ ਪਾਵਰ ਕਾਹਦੇ ਲਈ ਦਿੱਤੀ ਸੀ? ਇੱਥੇ ਕੋਈ ਵੀ ਲੜਾਈ ਜੀ, ਪੰਜਾਬ ਦੇ ਪਾਣੀਆਂ ਦੀ ਫਾਰ that matter, ਜਾਂ ਕਿ ਕੋਈ ਵੀ ਲੜਾਈ ਸਟੇਟ ਦੀ, ਇੱਥੇ ਕੋਈ ਘਸੁੰਨ ਮੁੱਕੀ ਤਲਵਾਰਾਂ ਨਾਲ ਥੋੜੀ ਹੋਣੀ ਹੈ। ਤੁਸੀਂ ਆਪਣਾ ਪੁਆਇੰਟ ਕਿਵੇਂ ਰੱਖਦੇ ਹੋ, ਕਿੰਨੇ ਤੁਹਾਡਾ ਲੀਡਰ ਹੈ ਜਿਹੜੇ ਤੁਸੀਂ ਚੁਣ ਕੇ ਭੇਜੇ ਨੇ, ਜਿਹੜੀ ਗਵਰਨਮੈਂਟ ਫਾਰਮ ਹੋਈ ਆ, ਉਹ ਕਿੰਨੇ ਡਿਸਿਸਿਵ ਫੈਸਲੇ ਲੈ ਸਕਦੀ ਆ ਤੁਹਾਡੇ ਹੱਕ 'ਚ, ਮੀਟਿੰਗਸ 'ਚ ਆਪਣਾ ਪੁਆਇੰਟ ਆਫ View ਕਿਵੇਂ ਰੱਖਦੇ ਨੇ। ਤੁਸੀਂ ਮੀਟਿੰਗਸ 'ਚ ਪੁਆਇੰਟ ਆਪਣਾ ਰੱਖਣ 'ਚ ਪੰਜਾਬ ਦਾ ਨਾਕਾਮਯਾਬ ਹੋ ਗਏ, ਤੁਸੀਂ ਕਮਿਊਨੀਕੇਸ਼ਨ 'ਚ ਨਾਕਾਮਯਾਬ ਹੋ ਗਏ, ਤੁਸੀਂ ਟਾਈਮਲੀ ਡਿਸੀਜਨ ਲੈਣ 'ਚ ਤੁਸੀਂ ਫੇਲ ਹੋਏ, ਤੇ ਸਾਰਿਆਂ ਨਾਲੋਂ ਵੱਡੇ ਫੇਲ ਹੋਏ ਤੁਸੀਂ ਅਦਾਲਤੀ ਫੈਸਲੇ ਆਪਣੇ ਹੱਕ 'ਚ ਕਰਵਾਉਣ 'ਚ। ਇੰਨੇ ਇੰਨੇ ਐਡਵੋਕੇਟ ਜਨਰਲ ਬਦਲਤੇ, ਇੰਨੇ ਹੋਰ ਕੇਸਾਂ ਤੇ ਇੰਨੇ ਕਰੋੜਾਂ ਰੁਪਏ ਲਾਤੇ। ਪੰਜਾਬ ਦੇ ਲੋਕਾਂ ਨੂੰ ਦੱਸੋ ਤਾਂ ਸਹੀ ਵੀ ਤੁਸੀਂ ਪਾਣੀਆਂ ਲਈ ਕੀਤਾ ਕੀ ਇਦੂੰ ਪਹਿਲਾਂ? ਉਹ ਤਾਂ ਜਦੋਂ ਲੋਕਾਂ ਨੇ ਤੁਹਾਡੀ ਸਿੱਖਿਆ ਕ੍ਰਾਂਤੀ ਥੱਲੇ ਰਗੜਤੀ, ਉਦੋਂ ਤੁਸੀਂ ਸਿਰਫ ਮੁੱਦਾ ਭਟਕਾਉਣ ਨੂੰ ਦੂਸਰੇ ਪਾਸੇ ਲਿਆ। ਤੁਸੀਂ ਗੱਲ ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ, ਠੀਕ ਹੈ ਜੀ, ਆਪਾਂ ਉਹਦੀ ਕਰਦੇ ਹਾਂ। ਪ੍ਰੈਜ਼ੈਂਟ ਸਿਚੁਏਸ਼ਨ 'ਚ ਇਹਨਾਂ ਦੇ ਮੁਤਾਬਕ ਜੋ ਇਹਨਾਂ ਨੇ ਕੱਲ ਬੋਲਿਆ ਸਾਰਿਆਂ ਨੇ, ਆਮ ਆਦਮੀ ਪਾਰਟੀ ਜਾਂ ਦੇ ਲੀਡਰ ਜਾਂ ਅਫਸਰ ਜੋ ਇਹ ਬੋਲੇ, ਇਹ ਕਹਿੰਦੇ ਜੀ, ਤੁਸੀਂ ਸਾਰੇ ਇਸ ਦੇ ਗਵਾਹ ਹੋ, ਲਾਈਵ ਵੀ ਬੋਲੇ ਨੇ, ਵੀ ਜੇ ਇੰਨੇ ਸਾਲਾਂ ਤੋਂ ਪਾਣੀ ਜਾ ਰਿਹਾ ਸੀਗਾ, ਉਹਨਾਂ ਦਾ ਬਣਦਾ 4000 ਤੇ 9000 ਜਾ ਰਿਹਾ ਸੀ। ਸਾਡਾ ਸਵਾਲ ਹੈ ਸਾਰੀ ਪਾਰਟੀ ਦਾ ਵੀ ਜਿਹੜਾ ਇਹ 9000 ਜਾ ਰਿਹਾ ਸੀ, ਇਹ 2022 ਚ ਕਿਉਂ ਨਹੀਂ ਬੋਲੇ, 2023 ਚ ਕਿਉਂ ਨਹੀਂ ਬੋਲੇ, 24 ਚ ਕਿਉਂ ਨਹੀਂ ਬੋਲੇ? ਕੀ ਮਜਬੂਰੀ ਸੀ? ਇਹ ਤੁਹਾਡਾ ਕਲੇਮ ਹੈ, ਸਾਡਾ ਨਹੀਂ, ਵੀ ਇੰਨੇ ਉਹ ਤਾਂ ਕਹਿੰਦੇ 10-15 ਸਾਲਾਂ ਤੋਂ ਜਾ ਰਿਹਾ ਸੀ, ਮਤਲਬ ਮਗਰਲੇ 3 ਸਾਲ ਵੀ ਜਦ ਜਾ ਰਿਹਾ ਸੀ ਨਾ, ਉਹ ਉੱਥੇ ਤੁਸੀਂ ਕਿਉਂ ਨਹੀਂ ਬੋਲੇ? ਠੀਕ ਹੈ ਜੀ, ਤੁਹਾਨੂੰ ਜਿਹੜਾ ਪਹਿਲਾ ਸਵਾਲ ਪੁੱਛਿਆ ਉਹਦਾ ਇਹਦੇ ਜਵਾਬ ਵੀ ਹੈ ਵੀ ਇਹ ਕਿੱਥੇ ਕਿੱਥੇ ਕਿਵੇਂ ਕਿਵੇਂ ਫੇਲ ਹੋਏ ਤੇ ਜਾਣ ਕੇ। ਤੁਸੀਂ ਕਹਿੰਦੇ ਸੀ ਵੀ ਇੱਕ ਤੁਪਕਾ ਨਹੀਂ ਜਾਣ ਦਿੰਦੇ, ਪਰ 3% ਕਿੰਨੇ ਕਿਊਸਿਕ ਪਾਣੀ ਬਣਦਾ ਉਹਦਾ ਹਿਸਾਬ ਲਾ ਲਿਓ। 3% ਤਾਂ ਤੁਸੀਂ ਆਪ ਹੁਣੇ ਮੰਨ ਗਏ ਹੋ। ਠੀਕ ਹੈ ਜੀ, ਹੁਣ ਸਾਰਿਆਂ ਨਾਲੋਂ ਵੱਡੀ ਗੱਲ ਇਹਨਾਂ ਦੀ ਇਹਦੇ ਵਿੱਚ 2022, 23 ਤੇ 24 ਵਾਲੀ ਗੱਲ 'ਚ ਇਹ ਕਹਿੰਦੇ ਜੀ ਪਿਛਲੀਆਂ ਸਰਕਾਰਾਂ ਐ ਕਰਤੀਆਂ। ਆਪਾਂ ਇੱਕ ਵਾਰ ਇਹਨਾਂ ਦੀ ਗੱਲ ਮੰਨ ਵੀ ਲਈਏ ਵੀ ਪਿਛਲੀਆਂ ਸਰਕਾਰਾਂ ਆਪਣੀ ਡਿਊਟੀ ਕਰਨ 'ਚ ਫੇਲ ਹੋ ਗਈਆਂ, ਠੀਕ ਹੈ ਜੀ, ਤੇ ਆਪਾਂ ਤੁਸੀਂ ਫੇਲ ਨਹੀਂ ਹੋਏ, ਤੁਸੀਂ ਤਾਂ ਰਲ ਗਏ ਉਹਨਾਂ ਨਾਲ। ਉਹ ਕਿਵੇਂ ਰਲੇ ਜੀ? 2024 ਚ ਹਰਿਆਣੇ ਦੀ ਇਲੈਕਸ਼ਨ ਸੀ, ਜੇ ਪਾਣੀ 22 ਜਾਂ 23 ਚ ਬੰਦ ਕਰਦੇ ਜਾਂ 24 ਚ ਬੰਦ ਕਰਦੇ, ਪਟਾਕਾ ਪੈ ਗਿਆ ਸੀ। ਉੱਥੇ ਤਾਂ ਪ੍ਰੈਸ ਕਾਨਫਰੰਸ 'ਚ ਕੇਜਰੀਵਾਲ ਜੀ ਬੋਲੇ ਤੇ ਸੀਐਮ ਸਾਹਿਬ ਨਾਲ ਬੈਠੇ ਸੀਗੇ, ਜਦੋਂ ਉਹਨੇ ਕਿਹਾ ਵੀ हरियाणे को भी पानी मिलना चाहिए। ਬਾਈ ਜੀ, ਜਿਹੜਾ ਸਾਡਾ ਸਟੈਂਡ ਇਹ ਹੈ ਵੀ ਜੋ ਐਗਰੀਮੈਂਟ 'ਚ ਲਿਖਿਆ ਹੋਇਆ ਉਹ ਜਾਏ ਹਰਿਆਣੇ ਨੂੰ, ਪਰ ਐਗਰੀਮੈਂਟ ਤੋਂ ਵੱਧ ਨਹੀਂ ਜਾਣ ਦੇਣਾ ਅਸੀਂ, ਕਿਉਂਕਿ ਸਾਡੇ ਕੋਲ ਤਾਂ ਆਪ ਨਹੀਂ ਹੈਗਾ। ਅਸੀਂ ਤਾਂ ਜਿੱਥੇ ਆਪਾਂ ਬੈਠੇ ਆ ਤਾਂ ਪਹਿਲੇ ਡੇਂਜਰ ਜ਼ੋਨ 'ਚ ਹੈ।
ਉਹ 60-40 ਦੇ ਰੇਸ਼ੋ ਹੈ, ਜਾਂਦਾ ਜਾਵੇ।
ਜਾਏ, ਪਰ ਉਦੋਂ ਉੱਤੇ ਨਹੀਂ ਅਸੀਂ ਜਾਣ ਦੇਣਾ। ਤੁਸੀਂ ਕਿਉਂ ਜਾਣ ਦਿੱਤਾ? ਤੁਸੀਂ ਆਪ ਮੰਨ ਰਹੇ ਹੋ ਵੀ ਪਿਛਲੇ ਸਾਰੇ ਸਾਲਾਂ 9000 ਕਿਊਸਿਕ ਗਿਆ। ਕਿਵੇਂ ਗਿਆ, ਕਿਹਨੇ ਜਾਣ ਦਿੱਤਾ ਤੇ ਕਿਉਂ ਜਾਣ ਦਿੱਤਾ? ਕਿਉਂਕਿ ਹਰਿਆਣੇ ਇਲੈਕਸ਼ਨ ਸੀ। ਪਰ ਅਕਤੂਬਰ 2024 ਚ ਵੀ, ਨਵੰਬਰ ਚ ਵੀ ਕਿਉਂ ਨਹੀਂ ਬੋਲੇ? ਕਿਉਂਕਿ ਫਰਵਰੀ ਚ ਦਿੱਲੀ ਇਲੈਕਸ਼ਨ ਸੀ, ਦਿੱਲੀ ਨੂੰ ਵੀ ਪਾਣੀ ਉੱਥੋਂ ਜਾਂਦਾ ਸੀਗਾ। ਹੁਣ ਤਾਂ ਬੋਲੇ ਨੇ ਜੀ ਸਿਰਫ। ਬਾਕੀ ਸਰਕਾਰਾਂ ਤਾਂ ਹੋ ਸਕਦਾ ਉਹ ਫੇਲ ਹੋਈਆਂ ਹੋਣ ਜਾਂ ਨਾਕਾਮਯਾਬ ਹੋ ਗਈਆਂ ਹੋਣ, ਪਰ ਤੁਸੀਂ ਫੇਲ ਨਹੀਂ ਹੋਏ। ਤੁਸੀਂ ਤਾਂ ਜਾਣ ਕੇ ਇੱਕ ਕਨਸਪੀਰੇਸੀ ਦੇ ਤਹਿਤ ਤੁਸੀਂ ਪਾਣੀ ਜਾਣ ਦਿੱਤਾ, ਜਾਣ ਕੇ ਤੁਸੀਂ ਰਲ ਕੇ ਦਿੱਤਾ। ਉਹਨਾਂ ਨੇ ਗਲਤੀ ਨਾਲ ਜਾਂ ਫੇਲ ਹੋ ਕੇ ਦਿੱਤਾ, ਤੁਸੀਂ ਰਲ ਕੇ ਦਿੱਤਾ। ਫੇਲ ਬੰਦਾ ਉਹ ਹੁੰਦਾ ਜਿਹੜਾ ਟਰਾਈ ਕਰਦਾ ਤੇ ਫੇਲ ਹੋ ਗਿਆ, ਰਲਣਾ ਹੁੰਦਾ ਜਿਹੜਾ ਰਲ ਜਾਂਦਾ ਦੂਜੇ ਨਾਲ। ਠੀਕ ਹੈ ਜੀ, ਤੁਸੀਂ ਆਪਣੇ ਸਟੇਟ ਦੇ ਇੰਟਰਸਟ ਵਾਚ ਕਰਨ 'ਚ ਬਿਲਕੁਲ ਫੇਲ ਨਹੀਂ ਹੋਏ, ਤੁਸੀਂ ਰਲ ਕੇ ਉਹਨਾਂ ਨੂੰ ਪਾਣੀ ਦਿੱਤਾ। ਤੇ ਹੁਣ ਸਾਡੀ ਇੱਕ ਅਗਲਾ ਕੁਐਸਚਨ ਇਹ ਹੈ ਵੀ ਆਪਣੇ ਘਰੇ ਆਟਾ ਵੀ ਮੁੱਕ ਜਾਂਦਾ ਹੈ, ਮੰਨ ਲਓ ਵੀ ਲਾਸਟ 5 ਕਿਲੋ ਰਹਿ ਗਿਆ ਤਾਂ ਆਪਣੇ ਘਰ ਦੇ ਰੌਲਾ ਪਾਉਣ ਲੱਗ ਜਾਂਦੇ 2-3 ਦਿਨ ਪਹਿਲਾਂ, ਬੇਟਾ ਜਾ ਪਿਹਾ ਲਿਆ ਜਾਂ ਲਿਆ।
ਪਾਣੀ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਮਾਰਚ 'ਚ ਖਤਮ ਕਰ ਲਿਆ, ਤਾਂ ਤੁਹਾਨੂੰ ਕੋਈ ਜਨਵਰੀ ਫਰਵਰੀ 'ਚ ਤਾਂ ਪਤਾ ਲੱਗ ਗਿਆ ਹੋਣਾ ਵੀ ਇਹਨਾਂ ਦਾ ਖਤਮ ਹੋ ਰਿਹਾ। ਆਬਵੀਅਸਲੀ ਉਹ ਇਹ ਤਾਂ ਹੈ ਨਹੀਂ ਸੀ 5 ਦਿਨਾਂ 'ਚ ਹੀ ਇਕੱਠਾ ਪਾ ਲਿਆ ਉਹਨਾਂ ਨੇ। ਨਹਿਰਾਂ ਨੇ ਏਡੀਆਂ ਵੱਡੀਆਂ ਵੱਡੀਆਂ, ਵੱਧ ਸ਼ੇਅਰ ਜਾ ਰਿਹਾ ਸੀ ਉਹਨਾਂ ਨੂੰ। ਮੰਨ ਲਓ ਉਹਨਾਂ ਨੂੰ 300 ਕਿਊਸੈਕ ਜਾਣਾ ਸੀ, ਉਹ ਲੈ 500 ਕਿਊਸੈਕ ਰਹੇ ਸੀ, ਤਾਂ ਤੁਹਾਨੂੰ ਪਤਾ ਸੀ ਵੀ ਜਨਵਰੀ ਫਰਵਰੀ ਮਾਰਚ 'ਚ ਵੱਧ ਪਾਣੀ ਜਾ ਰਿਹਾ। ਸਾਡਾ ਸਵਾਲ ਸਿਰਫ ਇੰਨਾ ਵੀ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਉਹ ਪਾਣੀ ਉਹ ਟਾਈਮਲੀ ਕਿਉਂ ਨਹੀਂ ਬੋਲੇ? ਤੇ over a period of time, ਦੇਖੋ ਜੀ ਇਹ ਮੁੱਦਾ ਕੀ ਹੈ, over a period of time ਤੁਸੀਂ 4 ਸਾਲ ਲੰਘਾ ਕੇ ਅੱਜ ਜੇ ਦਿੱਲੀ ਸਰਕਾਰ ਬਣ ਜਾਂਦੀ ਤੇ ਹਰਿਆਣੇ 2-4 ਸੀਟਾਂ ਲੈ ਜਾਂਦੇ, ਇਹਨਾਂ ਨੇ 5 ਸਾਲ ਰਲ ਕੇ ਪਾਣੀ ਦੇਣਾ ਸੀ ਉਹਨਾਂ ਨੂੰ ਤੇ ਦੇ ਰਹੇ ਨੇ। ਅਸੀਂ ਇਕੱਲੀ ਐਕਿਊਜ਼ੇਸ਼ਨ ਨਹੀਂ ਕਰ ਰਹੇ, ਇਹ ਤਾਂ ਆਪ ਮੰਨੇ ਨੇ ਵੀ ਪਿਛਲੇ ਇੰਨੇ ਸਾਲਾਂ 'ਚ ਜਾਂਦਾ ਰਿਹਾ। ਤਾਂ ਇਹ ਹਰ ਥਾਂ ਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ, ਠੀਕ ਹੈ। ਤੁਸੀਂ ਦੂਜੀਆਂ ਪਾਰਟੀਆਂ ਨੂੰ ਤਾਂ ਤਾਂ ਕਹਿ ਸਕਦੇ ਹੋ ਜੇ ਲੋਕ ਅਸੀਂ ਪਾਵਰ 'ਚ ਹੁੰਦੇ। ਤੁਸੀਂ ਜਾ ਕੇ ਜੇ ਉਹਨਾਂ ਨਾਲ ਗੱਲ ਕਰੋ, ਤੁਸੀਂ ਮੈਨੂੰ ਦੱਸੋ ਪੰਜਾਬ ਬੀਜੇਪੀ ਹੋਏ, ਪੰਜਾਬ ਕਾਂਗਰਸ ਹੋਏ ਜਾਂ ਪੰਜਾਬ ਆਮ ਆਦਮੀ ਪਾਰਟੀ, ਉਹਨਾਂ ਨੇ ਪੰਜਾਬ ਦੇ ਇੰਟਰਸਟ ਵਾਚ ਕਰਨੇ ਆ। ਬੀਜੇਪੀ ਹਰਿਆਣਾ, ਬੀਜੇਪੀ ਆਮ ਆਦਮੀ ਹਰਿਆਣਾ ਤੇ ਕਾਂਗਰਸ ਹਰਿਆਣਾ, ਉਹਨਾਂ ਨੇ ਉੱਥੋਂ ਦੇ ਵਾਚ ਕਰਨੇ ਆ। ਜਿਹੜੇ ਕੇਂਦਰ ਵਾਲੇ ਨੇ, ਮੇਰਾ ਇਹਨਾਂ ਨੂੰ ਇੱਕ ਸਵਾਲ ਹੈ ਜਿਹੜਾ ਕਹਿੰਦੇ ਆ ਜੀ ਹਾਏ ਬੀਜੇਪੀ ਨੇ ਹੈ, ਤੁਸੀਂ ਮੈਨੂੰ ਐਂ ਦੱਸੋ ਕੀ ਕਾਂਗਰਸ ਨੈਸ਼ਨਲ ਲੈਵਲ ਤੇ ਐਲਾਨ ਕਰਦੀ ਹੈ ਵੀ ਹਰਿਆਣੇ ਤੇ ਦਿੱਲੀ ਨੂੰ ਪਾਣੀ ਨਹੀਂ ਦੇਣਾ ਚਾਹੀਦਾ? ਕਰਾਉਣ ਐਲਾਨ। ਆਮ ਆਦਮੀ ਕੇਜਰੀਵਾਲ ਸਾਹਿਬ ਕਹਿ ਦੇਣ ਵੀ ਦਿੱਲੀ ਨੂੰ ਪਾਣੀ ਨਹੀਂ ਚਾਹੀਦਾ ਜੀ, ਨਾ ਦਿਓ, ਕਿਉਂਕਿ ਕੇਂਦਰ ਨੇ ਉਸ ਪਰਸਪੈਕਟਿਵ ਨਾਲ ਦੇਖਣਾ। ਪਰ ਆਪਣਾ ਫਰਜ਼ ਕੀ ਹੈ? ਪੰਜਾਬ ਦੀ ਲੜਾਈ ਲੜਨਾ। ਹੁਣ ਕਰਨਾਟਕਾ ਤੇ ਤਮਿਲਨਾਡੂ ਦੀ ਲੜਾਈ ਆ ਪਾਣੀ ਦੀ, ਕਾਵੇਰੀ ਵਾਟਰਸ ਦੀ, ਠੀਕ ਹੈ ਜੀ, ਉੱਥੇ ਟ੍ਰਿਬਿਊਨਲ ਬਣਿਆ ਹੋਇਆ, ਦੋਨਾਂ 'ਚ ਬੀਜੇਪੀ ਦੀ ਸਰਕਾਰ ਨਹੀਂ। ਹੁਣ ਤੁਹਾਨੂੰ ਲੱਗਦਾ ਵੀ ਉੱਥੇ ਜੇ ਕੋਈ ਟ੍ਰਿਬਿਊਨਲ ਉਹਦੇ ਹੱਕ 'ਚ ਲੈ ਲੂ ਤਾਂ ਕੇਂਦਰ ਦਾ ਥੋੜੀ ਰੋਲ ਆ ਉਹਦੇ 'ਚ? ਕੇਂਦਰ ਨੂੰ ਤਾਂ ਕੁਝ ਵੀ ਲੈਣਾ ਦੇਣਾ ਨਹੀਂ, ਕਿਉਂਕਿ ਦੋਨੇ ਥਾਵੇਂ ਜੇ ਪੋਲੀਟੀਕਲ ਮੋਟਿਵ ਦੀ ਗੱਲ ਕਰੀਏ, ਪਰ ਉੱਥੇ ਵੀ ਫੈਸਲਾ ਕੌਣ ਲਊ? ਤੁਹਾਡੀ ਸਟੇਟ ਦੀ ਲੀਡਰਸ਼ਿਪ। ਆਪਾਂ ਕਿਹਦੇ ਵੱਲ ਦੇਖਾਂਗੇ ਜੀ ਅੱਜ? ਇਹ ਇਕੱਲੇ ਆਮ ਆਦਮੀ ਦੀ ਸਰਕਾਰ ਨਹੀਂ, ਆਪਣੇ ਸਾਰਿਆਂ ਦੇ ਇਹੀ ਚੁਣੇ ਹੋਏ ਨੇ। ਆਪਣੇ ਲਈ ਬੋਲਣ ਲਈ ਜੇ ਹੱਕ ਪੰਜਾਬ ਦਾ ਕਿਹਨੂੰ ਦਿੱਤਾ ਜੀ? ਆਪਾਂ ਆਮ ਆਦਮੀ ਪਾਰਟੀ ਦੇ 92 ਨੂੰ ਦਿੱਤਾ ਸੀ, ਜਿਹੜੇ 94 ਹੋ ਗਏ ਹੁਣ, ਆਪਾਂ ਇਹਨਾਂ ਨੂੰ ਦਿੱਤਾ। ਇਹਨਾਂ ਨੇ ਆਪਣੇ ਲਈ ਲੜਨਾ ਸੀ ਤੇ ਲੜਨਾ ਕੋਈ ਜੀ ਡੈਮ ਤੇ ਜਾ ਕੇ ਨਹੀਂ ਲੜਨਾ ਹੁੰਦਾ। ਇਹ ਦੇਖੋ, ਇਹ ਗਲਤ ਗੱਲ ਹੈ।
ਉੱਤੇ ਤਾਲਾ ਲਾਇਆ, ਜਿੰਦਾ ਲਾਇਆ ਜਾ ਕੇ ਉੱਤੇ।
ਲੜਾਈ ਕਿੱਥੇ ਲੜਨੀ ਹੈ? ਹਾਂ, ਉਹ ਲੈ ਕੇ 100 ਰੁਪਏ ਦਾ ਤਾਲਾ 3 ਫੁੱਟ ਦੇ ਗੇਟ ਨੂੰ ਲਾਤਾ। ਤੁਸੀਂ ਮੈਨੂੰ ਦੱਸੋ ਇਹ ਪਾਣੀ ਰੁਕ ਜੂਗਾ ਜੀ? ਤੁਸੀਂ ਸਾਰੇ ਪ੍ਰੈਸ ਵਾਲੇ ਸਾਥੀ ਬੈਠੋ, ਪਾਣੀ ਰੁਕ ਜੂਗਾ?
ਉਹ ਤਾਂ ਲੀਗਲੀ ਲੜਾਈ ਲੜ ਕੇ ਹੀ ਰੁਕਿਆ ਜਾਂਦਾ।
ਤੁਸੀਂ ਦੂਜੀ ਗੱਲ, ਤੁਸੀਂ ਇਹ ਫਿਜ਼ੀਕਲ ਲੜਾਈ ਲੜਨ ਵਾਲੀ ਹੈਗੀ? ਕੋਈ ਲੜਦਾ ਹੁੰਦਾ ਫਿਜ਼ੀਕਲ ਲੜਾਈ? ਲੜਾਈ ਲੜਨੀ ਹੈ ਤੁਸੀਂ ਮੀਟਿੰਗਸ 'ਚ, ਲੜਾਈ ਲੜਨੀ ਹੈ ਤੁਸੀਂ ਉੱਥੇ ਜਿੱਦਣ ਆਪਣਾ ਪੁਆਇੰਟ ਆਫ View ਰੱਖਣਾ ਸੀਗਾ, ਤਿਆਰੀ ਕਰਕੇ ਜਾਣੀ ਸੀ। ਤੁਸੀਂ 4 ਸਾਲਾਂ 'ਚ, ਤੁਸੀਂ ਮੈਨੂੰ ਦੱਸੋ ਇਹ ਤੋਂ ਪਹਿਲਾਂ ਕਿਹੜੀ ਪ੍ਰੈਸ ਕਾਨਫਰੰਸ ਪਾਣੀਆਂ ਤੇ ਕੀਤੀ ਇਹਨਾਂ ਨੇ 4 ਸਾਲਾਂ 'ਚ? ਤੁਸੀਂ ਕਦੇ ਤਿਆਰੀ ਨਹੀਂ ਕੀਤੀ। ਕੋਰਟ 'ਚ ਕਿੰਨੀ ਵਾਰ ਗਏ ਤੁਸੀਂ? ਅੱਜ ਹੁਣ ਇੱਕ ਹੋਰ ਬਹੁਤ ਗੰਭੀਰ ਮੁੱਦਾ ਹੈ, BBMB 'ਚ ਪੰਜਾਬ ਦੀ ਰਿਪਰੈਜ਼ੈਂਟੇਸ਼ਨ, ਠੀਕ ਹੈ ਜੀ, ਘਟਾਤੀ ਜੀ। ਸੈਂਟਰ ਨੂੰ ਲੱਗਿਆ ਜੀ ਇਹਨਾਂ ਦੀ ਵਾਧਾ ਘਾਟਾ। ਅਸੀਂ ਵੀ ਕਹਿੰਦੇ ਗਲਤ ਕੀਤਾ, ਐ ਤਾਂ ਪੰਜਾਬੀ ਤਾਂ 100% ਕਵਾਂਗੇ, ਚਾਹੇ ਸਾਡੀ ਪਾਰਟੀ ਨੇ ਗਲਤ ਕੀਤਾ ਜੀ, ਬਟ ਬਾਈ ਜੀ, ਇਖਤਿਆਰ ਤਾਂ ਤੁਹਾਨੂੰ ਲੋਕਾਂ ਨੇ ਦਿੱਤਾ ਹੋਇਆ ਹੈ। ਅਸੀਂ ਤਾਂ ਇਕੱਲੇ ਬਿਆਨ ਦੇ ਸਕਦੇ ਹਾਂ, ਕੋਈ ਐਕਸ਼ਨ ਫੈਡਰਲ ਸਟਰਕਚਰ 'ਚ ਸਟੇਟ ਗਵਰਨਮੈਂਟ ਹੀ ਬੋਲੂ। ਤੁਸੀਂ ਮੈਨੂੰ ਦੱਸੋ ਜੀ, ਕਿੰਨੇ ਸੈਸ਼ਨ ਹੋ ਗਏ ਵਿਧਾਨ ਸਭਾ ਦੇ ਅੱਜ ਤੱਕ? ਹੋ ਗਏ 4-5 ਜਦੋਂ ਦੀ ਸਰਕਾਰ ਆਈ ਹੈ, 6। ਕਿੱਦਣ ਤੁਸੀਂ ਉਹਦੇ 'ਚ ਮਤਾ ਲੈ ਕੇ ਆਏ ਸੀ? ਤੁਸੀਂ ਅੱਜ ਗੱਲ ਕਰਦੇ ਹੋ, ਗੱਲਾਂ ਕਰ। ਸਟੈਂਡ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ, ਜਿਨ੍ਹਾਂ ਨੂੰ ਪਤਾ ਸੀ ਕਦੋਂ 2004 'ਚ ਫੈਸਲਾ ਲਿਆ ਜੀ, 5 'ਚ ਸਾਰੀ ਦੁਨੀਆ ਨੂੰ ਪਤਾ ਸੀ ਵੀ ਹਰਿਆਣੇ ਇਲੈਕਸ਼ਨਸ ਨੇ ਤੇ ਉਹਨਾਂ ਨੂੰ ਪਤਾ ਸੀ ਵੀ ਕਾਂਗਰਸ ਬਹੁਤ ਵਧੀਆ ਪੋਜੀਸ਼ਨ 'ਚ ਹੈ ਉੱਥੇ, ਬਟ ਸਟਿਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੀ ਦਿੱਲੀ ਦੀ ਲੀਡਰਸ਼ਿਪ ਨੂੰ ਜਾਂ ਨੈਸ਼ਨਲ ਲੀਡਰਸ਼ਿਪ ਨੂੰ ਦਰਕਿਨਾਰ ਕਰਦੇ ਹੋਏ, ਫੋਨ ਬੰਦ ਕਰਕੇ ਉਹਨਾਂ ਨੇ ਪੰਜਾਬ ਦੇ ਹੱਕ 'ਚ ਫੈਸਲਾ ਲਿਆ। ਗੱਲ ਇਹ ਹੈ ਵੀ ਇਹੋ ਜਿਹੇ ਫੈਸਲੇ ਲੈਣੇ ਪੈਣੇ ਆ ਤੁਹਾਨੂੰ। ਇਹ ਨਹੀਂਗਾ ਵੀ ਦਿੱਲੀ ਵਾਲੇ ਨੇ ਕਹਿੰਦਾ ਪਾਣੀ ਛੱਡਤਾ, ਦਿੱਲੀ ਵਾਲੇ ਨੇ ਕਹਿੰਦਾ ਰੋਕਤਾ, ਹੁਣ ਆਹ ਚੱਕ ਲਓ, ਹੁਣ ਆਹ ਚੱਕ ਲਓ।
ਨਾਲੇ ਉਹ ਵੀ ਉਹਨਾਂ ਨੇ ਸੈਸ਼ਨ ਦੇ ਵਿੱਚ ਲਿਆ ਹੋਇਆ ਫੈਸਲਾ ਹੈ ਨਾ।
ਐਗਜ਼ੈਕਟਲੀ। ਤਾਂ ਗੱਲ ਤਾਂ ਇਹ ਭਾਜੀ, ਸਰ, ਜਿਹੜੀ ਅਸੀਂ ਗੱਲ ਕਹਿੰਦੇ ਵੀ ਕੋਈ ਫਿਜ਼ੀਕਲ ਲੜਾਈ ਨਹੀਂ ਵੀ ਤੁਸੀਂ ਡੈਮ ਤੇ ਜਾ ਕੇ ਪਾਣੀ ਰੋਕ ਲਓਗੇ ਜਾਂ ਉੱਥੇ। ਤੁਸੀਂ ਮੀਟਿੰਗਸ 'ਚ ਕੀ ਕਰਦੇ ਹੋ? ਤੁਸੀਂ ਕਿੰਨੀ ਕੁ ਵਾਰ ਪ੍ਰੋਟੈਸਟ ਕੀਤਾ? ਤੁਸੀਂ 92 ਲਿਜਾ ਕੇ ਦਿੱਲੀ ਜੰਤਰ ਮੰਤਰ ਤੇ ਬਹਿ ਜਾਂਦੇ, ਪ੍ਰੈਸ਼ਰ। ਹੁਣ ਧਰਨੇ ਜਾਂ
ਨਹੀਂ, ਇੱਕ ਮੈਂ ਇਹਦੇ ਚ ਪੁਆਇੰਟ ਐਡ ਕਰਨਾ ਚਾਹੁੰਦੀ ਹਾਂ।
ਹਾਂਜੀ।
ਸਭ ਤੋਂ ਵੱਡੀ ਗੱਲ ਜੋ ਮੀਟਿੰਗ ਦੀ ਪਤਾ ਲੱਗੀ ਹੈ ਕਿ ਤੁਸੀਂ ਜਦੋਂ ਇਲੈਕਸ਼ਨ ਸੀਗੀ, ਉਦੋਂ ਤਾਂ ਤੁਸੀਂ ਕਾਂਗਰਸ ਨਾਲ ਹੱਥ ਮਿਲਾਉਣ ਨੂੰ 2 ਮਿੰਟ ਲਾਏ, ਤੁਹਾਡਾ ਇੰਡੀਆ ਅਲਾਇੰਸ ਬਣਿਆ। ਜਦੋਂ ਤੁਹਾਨੂੰ ਪਤਾ ਸੀ ਕਿ ਸਾਨੂੰ ਕੇਂਦਰ, ਮੰਨ ਲਓ ਇਹਨਾਂ ਦਾ ਹੀ ਕਲੇਮ ਹੈ ਕਿ ਕੇਂਦਰ ਤੇ ਬਾਕੀ ਹਰਿਆਣੇ ਤੇ ਰਾਜਸਥਾਨ ਦੀ ਸਰਕਾਰ ਸਾਨੂੰ ਕਾਰਨਰ ਕਰਕੇ ਸਾਡੇ ਤੋਂ BBMB ਵਿੱਚ ਪ੍ਰੈਸ਼ਰਾਈਜ਼ ਕਰਕੇ ਵੱਧ ਪਾਣੀ ਲੈਣ ਦੀ ਕੋਸ਼ਿਸ਼ ਕਰਨਗੇ, ਤਾਂ ਤੁਸੀਂ ਹਿਮਾਚਲ ਨੂੰ ਆਪਣੇ ਪੱਖ 'ਚ ਕਿਉਂ ਨਹੀਂ ਕੀਤਾ? ਕਿਉਂ ਹਿਮਾਚਲ ਉੱਥੇ ਮਿਊਟ ਸਪੈਕਟੇਟਰ ਬਣਿਆ ਰਿਹਾ? ਤੁਸੀਂ ਇਲੈਕਸ਼ਨਾਂ ਵੇਲੇ ਤਾਂ ਹੱਥ ਉਹਨਾਂ ਨਾਲ ਮਿਲਾ ਸਕਦੇ ਹੋ, ਪਰ ਤੁਸੀਂ ਉਹਨਾਂ ਨੂੰ ਇੰਨਾ ਕੁ ਕਨਵਿੰਸ ਨਹੀਂ ਕਰ ਸਕੇ ਹਰਿਆਣੇ ਦੀ ਕਾਂਗਰਸ ਸਰਕਾਰ ਨੂੰ ਕਿ ਉਹ, ਹਿਮਾਚਲ ਦੀ, ਸੌਰੀ, ਕਾਂਗਰਸ ਦੀ ਸਰਕਾਰ ਨੂੰ ਕਿ ਉਹ ਜਿੱਥੇ ਉਹਨਾਂ ਨੂੰ ਕੋਈ ਫਰਕ ਵੀ ਨਹੀਂ ਸੀ ਪੈਣਾ, ਹਿਮਾਚਲ ਨੂੰ ਇੰਨਾ ਕੋਈ ਫਰਕ ਨਹੀਂ ਸੀ ਪੈਣਾ। ਜੇ ਉਹ ਇਹਨਾਂ ਦੇ ਹੱਕ 'ਚ ਵੋਟ ਕਰ ਦਿੰਦੇ ਤਾਂ ਇਹਨਾਂ ਦੀ ਸਟਰੈਂਥ ਹੀ ਉੱਥੇ ਵਧਣੀ ਸੀਗੀ।
ਇਹੀ ਹੋਮਵਰਕ ਹੁੰਦਾ ਜੀ ਜਿਹੜਾ ਮੀਟਿੰਗਸ 'ਚ ਜਾਣ ਤੋਂ ਪਹਿਲਾਂ ਕਰਨਾ ਚਾਹੀਦਾ ਤੁਹਾਨੂੰ, ਜਿਹੜਾ ਇੱਕ ਡਿਸਿਸਿਵ ਲੀਡਰਸ਼ਿਪ ਕਰਦੀ ਹੈ। ਤੁਹਾਨੂੰ ਲੋਕਾਂ ਨੇ ਇਸ ਕੰਮ ਲਈ ਚੁਣਿਆ ਸੀ ਵੀ ਤੁਸੀਂ ਪੰਜਾਬ ਦੇ ਹੱਕ 'ਚ ਫੈਸਲੇ ਮੀਟਿੰਗਾਂ 'ਚ ਕਿਵੇਂ ਕਰਾਉਣੇ ਨੇ, ਤੁਸੀਂ ਆਪਣੀ ਲੜਾਈ ਕੇਂਦਰ ਨਾਲ ਕਿਵੇਂ ਲੜਨੀ ਹੈ, ਤੁਸੀਂ ਆਪਣੀ ਲੜਾਈ ਸੁਪਰੀਮ ਕੋਰਟ 'ਚ ਕਿਵੇਂ ਲੜਨੀ ਹੈ। ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਤੇ ਹੁਣ ਇੱਕ ਇਹਨਾਂ ਦਾ ਹੋਰ ਤਰਕ ਜੀ, ਇਹ ਵੀ ਸਵਾਲ ਆ ਸਾਡਾ। ਇਹਨਾਂ ਦਾ ਲੌਜਿਕ ਸੀ, ਜਦੋਂ ਕਿਸਾਨਾਂ ਦੀ ਪਿੱਠ 'ਤੇ ਛੁਰਾ ਮਾਰਿਆ, ਮੀਟਿੰਗ ਲਈ ਬੁਲਾ ਕੇ ਡੰਡੇ ਮਾਰ ਕੇ ਭਜਾ ਤੇ, ਟਰਾਲੀਆਂ ਚੋਰੀ ਹੋ ਗਈਆਂ, ਧਰਨਾ ਖਾਲੀ ਕਰਾਤਾ। ਸਾਰੀ ਪ੍ਰੈਸ ਨੂੰ ਪਤਾ ਕੀ ਲੌਜਿਕ ਸੀਗਾ। ਲੌਜਿਕ ਇਹ ਸੀ, ਇਹਨਾਂ ਦਾ ਲੌਜਿਕ, ਹਾਲਾਂਕਿ ਉਹ ਗਲਤ ਸੀ, ਵੀ ਜੀ ਤੁਹਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਠੀਕ ਹੈ ਜੀ, ਤੇ ਨੁਕਸਾਨ ਪੰਜਾਬ ਦਾ ਹੋ ਰਿਹਾ, ਧਰਨਾ ਪੰਜਾਬ 'ਚ ਲਾ ਰਹੇ ਹੋ। ਇਹੀ ਲੌਜਿਕ ਸੀ ਜੀ। ਜਦੋਂ ਕਿ ਕਿਸਾਨ ਪਿੱਟ ਪਿੱਟ ਕਹਿੰਦੇ ਰਹੇ ਵੀ 60% ਮੰਗਾਂ ਸਾਡੀਆਂ ਸਟੇਟ ਗਵਰਨਮੈਂਟ ਨਾਲ ਨੇ, ਉਹ ਨਹੀਂ ਇਹਨਾਂ ਨੂੰ ਮੰਨਿਆ, ਪਰ ਇਹਨਾਂ ਨੇ ਕਿਹਾ ਤੁਹਾਡੀ ਤਾਂ ਕੇਂਦਰ ਨਾਲ ਹੀ, ਚੱਕ ਤੇ ਜੀ ਸਾਰੇ। ਮੇਰਾ ਹੁਣ ਸਵਾਲ ਇਹ ਹੈ, ਜਿਹੜਾ ਕੱਲ ਸਾਰੇ ਪੰਜਾਬ 'ਚ ਇਹਨਾਂ ਨੇ ਧਰਨੇ ਲਾਏ, ਉਹ ਮੁੱਦਾ ਕਿਹਦੇ ਨਾਲ ਹੈ ਜੀ? ਕਿਹਦੇ ਨਾਲ ਹੈ? ਕੇਂਦਰ ਨਾਲ ਹੈ। ਤੇ ਧਰਨੇ ਤੁਸੀਂ ਪੰਜਾਬ, ਸੁਨਾਮ, ਸੰਗਰੂਰ ਲਾਈ ਗਏ।
ਤੁਸੀਂ ਇੱਥੇ ਧਰਨੇ, ਜੇ ਤੁਹਾਡਾ ਲੌਜਿਕ ਜਾਂ ਤਾਂ ਤੁਸੀਂ ਉਦੋਂ ਇਹ ਕਹੋ ਵੀ ਤੁਸੀਂ ਝੂਠ ਬੋਲਿਆ ਤੇ ਕਿਸਾਨ ਵਿਚਾਰੇ ਕੁੱਟ ਕੇ ਭਜਾਤੇ, ਤੁਸੀਂ ਖਾਲੀ ਕਰਾਉਣੀਆਂ ਸੀ ਜੀ ਕਿਉਂਕਿ ਲੁਧਿਆਣਾ ਇਲੈਕਸ਼ਨ ਹੈ ਲੁਧਿਆਣਾ ਵੈਸਟ ਦੀ, ਤੁਹਾਡਾ ਮੋਟਿਵ ਉਹ ਸੀ। ਜਾਂ ਤਾਂ ਤੁਸੀਂ ਉਦਣ ਗਲਤ ਸੀ ਤੇ ਜਾਂ ਫਿਰ ਅੱਜ ਗਲਤ ਹੋ। ਤੁਸੀਂ ਧਰਨਾ ਲਾਉਣਾ ਸੀਗਾ, ਤੁਸੀਂ ਕਹੋ ਸਾਰੀਆਂ ਪਾਰਟੀਆਂ ਚੱਲੋ ਚੱਲੀਏ ਦਿੱਲੀ, ਆਪਾਂ ਬੈਠੀਏ।
ਦਿੱਲੀ ਲਾਂਦੇ।
ਪਰ ਲੋਕਾਂ ਨੇ ਬਾਕੀ ਪਾਰਟੀਆਂ, ਹੁਣ ਸਾਡਾ ਇੱਕ ਇਹ ਹੈ ਜੀ ਵੀ ਕੇਂਦਰ ਨੇ ਤਾਂ ਸਾਰਾ ਹਿੰਦੁਸਤਾਨ ਦੇਖਣਾ, ਪਰ ਪੰਜਾਬ ਵਾਲਿਆਂ ਤਾਂ ਅਸੀਂ ਤਾਂ ਪੰਜਾਬ ਹੀ ਦੇਖਣਾ ਨਾ ਜੀ, ਸਾਡਾ ਤਾਂ ਘਰ ਪੰਜਾਬ ਹੈ, ਉਹੀ ਬਾਕੀ ਤਾਂ ਬਾਅਦ 'ਚ ਦੇਖਾਂਗੇ। ਦੇਖੋ, ਇਹ ਇੱਕ ਨਾਰਮਲ ਗੱਲ ਹੈ, ਜਦੋਂ ਕਿਸੇ ਪਿੰਡ ਦਾ ਨਾਲ ਦੇ ਪਿੰਡ ਨਾਲ ਰੌਲਾ ਹੋ ਜਾਂਦਾ, ਉਹ ਆਪਣਾ ਪਿੰਡ ਦੇਖਦਾ, ਤਹਿਸੀਲ ਦਾ ਨਾਲ ਦੇ ਨਾਲ ਉਹ ਤਹਿਸੀਲ ਦੇਖਦਾ, ਜ਼ਿਲ੍ਹਾ ਜ਼ਿਲ੍ਹਾ ਦੇਖਦਾ, ਸਟੇਟ ਸਟੇਟ ਦੇਖਦਾ। ਜੋ ਦੇਸ਼ ਦੀ ਗੱਲ ਆ ਜਾਂਦੀ ਹੈ ਬਾਕੀ ਦੇਸ਼ਾਂ ਨਾਲ, ਆਪਾਂ ਆਪਣੇ ਦੇਸ਼ ਨਾਲ, ਸਾਡਾ ਫਰਜ਼ ਤਾਂ ਪੰਜਾਬ ਨਾਲ, ਅਸੀਂ ਤਾਂ ਪੰਜਾਬ ਨਾਲ ਖੜੇ ਆ। ਤੇ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੀਗਾ, ਉਹ ਕਾਹਦੇ ਲਈ ਭੇਜਿਆ ਸੀ? ਵੀ ਤੁਸੀਂ ਪੰਜਾਬ ਦੇ ਹੱਕਾਂ ਦੀ ਰੱਖਿਆ ਤੁਸੀਂ ਕਰੋਗੇ, ਫੈਸਲੇ ਲੈਣ ਦੀ ਉਹ ਜਿਹੜੀ ਕਲਮ ਚਲਾਉਂਦੇ ਹੋ ਤੁਸੀਂ, ਉਹ ਤੁਹਾਡੇ ਕੋਲੇ ਹੈ ਤੇ ਤੁਸੀਂ ਫੈਸਲੇ ਲੈਣੇ ਸੀਗੇ। ਤੇ ਆਪਾਂ ਕਿਹੜਾ ਫੈਸਲਾ ਲਿਆ? ਆਪਾਂ ਤਾਂ ਪਾਣੀ ਦੇਈ ਗਏ। ਜਿਵੇਂ ਤੁਸੀਂ ਕਹਿੰਦੇ ਸੀ, ਜੇ ਜਿਹੜਾ ਤੁਸੀਂ ਕਹਿੰਦੇ ਹੋ ਤੁਸੀਂ ਜਾ ਕੇ ਬੋਲੋ, ਅਸੀਂ ਇੱਥੇ ਕਹਿੰਦੇ ਆ ਜੀ ਅਸੀਂ ਬੋਲਦੇ ਆ, ਤੁਸੀਂ ਰਿਜ਼ਾਈਨ ਕਰੋ। ਤੁਸੀਂ ਇਹ ਵੀ ਲੌਜਿਕ ਤੁਹਾਡਾ ਹੀ ਹੈ।
ਜਿਵੇਂ ਇਹ ਕਹਿੰਦੇ ਸੀਗੇ ਅਸਤੀਫਾ ਦਿਓ, ਅੱਜ ਅਸੀਂ ਕਹਿੰਦੇ ਅਸਤੀਫਾ ਦਿਓ, ਅਸੀਂ ਲੜਾਂਗੇ। ਬੇਸ਼ੱਕ ਸਾਡੀ ਪਾਰਟੀ ਹੈ ਕੇਂਦਰ 'ਚ, ਪਰ ਜਿੱਥੇ ਪੰਜਾਬ ਦੇ ਹੱਕ ਦੀ ਗੱਲ ਹੈ, ਪੰਜਾਬ ਦੇ ਪਾਣੀ ਦੀ ਗੱਲ ਹੈ, ਉੱਥੇ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ ਵੀ ਠੋਕ ਵਜਾ ਕੇ ਗੱਲ ਕਰਨ ਦੀ ਜੁਰਤ ਰੱਖਦੇ ਹਾਂ। ਪਰ ਤੁਸੀਂ ਅਸਤੀਫਾ ਦਿਓ ਫਿਰ।
ਫਿਰ ਅਸੀਂ ਜੇ ਤੁਹਾਡੇ ਤੋਂ ਗੱਲ ਹੀ ਨਹੀਂ ਹੁੰਦੀ, ਤੁਹਾਡੇ ਤੋਂ ਦੇਖੋ ਲੋਕਾਂ ਨੇ ਤੁਹਾਨੂੰ ਕਾਹਦੇ ਲਈ ਚੁਣਿਆ? ਲੋਕਾਂ ਨੇ ਚੁਣਿਆ ਪੰਜਾਬ ਦੇ ਹਰ ਤਰ੍ਹਾਂ ਦੇ ਹੱਕਾਂ ਦੀ ਰੱਖਿਆ ਕਰਨ ਲਈ। ਤੁਸੀਂ ਆਪ ਮੰਨਦੇ ਤੁਹਾਡੇ ਤੋਂ ਰੱਖਿਆ ਨਹੀਂ ਹੋਈ, ਤੁਸੀਂ ਅਸਤੀਫਾ ਦੇ ਦਿਓ, ਤੁਸੀਂ ਅਸਤੀਫਾ ਦਿਓ, ਜਾਂ ਤਾਂ ਲੋਕ ਨਵੀਂ ਚੁਣ ਲੈਣਗੇ। ਤੇ ਲੋਕਾਂ ਨੂੰ ਬੇਨਤੀ, ਲੋਕਾਂ ਨੇ ਤੁਹਾਨੂੰ ਚੁਣਿਆ, ਫੈਸਲੇ ਲੈਣ ਲਈ ਚੁਣਿਆ, ਧਰਨੇ ਲਾਉਣ ਲਈ ਨਹੀਂ ਚੁਣਿਆ ਲੋਕਾਂ ਨੇ ਤੁਹਾਨੂੰ। ਤੇ ਇਹਦੇ ਤੇ ਵੀ ਜੀ ਜੇ 2022 ਤੋਂ ਕੰਮ ਸ਼ੁਰੂ ਕੀਤਾ ਹੁੰਦਾ, ਆਪਾਂ BBMP 'ਚ ਰਿਪਰੈਜ਼ੈਂਟੇਸ਼ਨ ਵੀ ਨਾ ਘਟਦੀ, ਆਪਾਂ ਕੋਰਟਸ 'ਚ ਵੀ ਲੜਾਈਆਂ ਲੜਦੇ। ਜਦੋਂ ਤੁਹਾਡਾ ਇੰਨਾ ਪਾਣੀ ਜਾ ਰਿਹਾ, ਤੁਸੀਂ ਕੋਰਟ ਨੂੰ ਕਿਉਂ ਨਹੀਂ ਜਾ ਕੇ ਕਹਿੰਦੇ ਜੀ? ਤੁਸੀਂ ਟ੍ਰਿਬਿਊਨਲ ਨੂੰ ਕਿਉਂ ਨਹੀਂ ਜਾ ਕੇ ਕਹਿੰਦੇ? ਕਿਉਂ ਨਹੀਂ ਤੁਸੀਂ ਤੱਥਾਂ ਤੇ ਰੱਖਦੇ? ਉੱਥੇ ਤਾਂ ਤੁਸੀਂ ਬੋਲਦੇ ਹੀ ਨਹੀਂ। ਤੇ ਦੂਜੀ ਗੱਲ, ਇਹ ਤਾਂ ਤੁਹਾਡਾ ਕੰਮ ਹੈ ਵੀ ਤੁਸੀਂ ਫੈਸਲੇ ਕਿਵੇਂ ਲੈਣੇ ਆ। ਫੈਡਰਲ ਸਟਰਕਚਰ ਹੈ, ਕੇਂਦਰ ਨੇ ਆਪਣਾ ਕੰਮ ਕਰਨਾ, ਸਟੇਟਾਂ ਨੇ ਆਪਣਾ, ਸਟੇਟ ਆਪਣੇ। ਆਪਾਂ ਸਾਰੇ ਉਹ ਸਾਊਥ ਵਾਲੇ ਆ ਕੇ ਬਹਿ ਗਏ ਸੀ ਨਾ ਦਿੱਲੀ, ਆਪਾਂ ਕਿੱਦਣ ਬੈਠੇ ਆ ਜੀ? ਜਿੱਦਣ ਦਿੱਲੀ ਦਾ ਕੋਈ ਲੀਡਰ ਅਰੈਸਟ ਹੋ ਜਾਂਦਾ ਹੈ, ਉਦੋਂ ਤਾਂ ਸਾਰੇ ਐਮਐਲਏ ਉੱਥੇ ਧਰਨਾ ਲਾ ਸਕਦੇ ਆ, ਉਹ ਦੇਸ਼ ਭਗਤੀ ਦੇ ਗੀਤ ਵੀ ਗਾ ਸਕਦੇ ਆ। ਤੇ ਜਿੱਦਣ ਏਦੂੰ ਵੱਡਾ ਮੁੱਦਾ ਹੈਗਾ, ਜਾਂ ਤਾਂ ਇਹ ਕਹਿ ਦੇਣ ਵੀ ਇਹਨਾਂ ਲਈ ਉਹ ਵੱਡਾ ਮੁੱਦਾ ਸੀ, ਪੰਜਾਬ ਦੇ ਪਾਣੀ ਵੱਡਾ ਮੁੱਦਾ ਨਹੀਂ। ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਏ, ਤੁਸੀਂ ਤਾਂ ਬੱਸਾਂ ਭਰਦੇ ਪਰਸੋਂ ਹੀ, ਸਾਰੇ ਐਮਐਲਏ ਉੱਥੇ ਲਿਜਾਂਦੇ, ਜੰਤਰ ਮੰਤਰ ਤੇ ਬਹਿੰਦੇ। ਫਿਰ ਸਾਨੂੰ ਵੀ ਲੱਗਦਾ ਵੀ ਯਾਰ ਸਾਨੂੰ ਵੀ ਜਾਣਾ ਚਾਹੀਦਾ ਯਾਰ, ਜਦੋਂ ਸਾਡੇ ਲਈ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਪੰਜਾਬ ਦੇ ਲੋਕਾਂ ਨੇ, ਉਹ ਬੈਠੇ ਆ, ਤਾਂ ਲੋਕ ਵੀ ਜਾਂਦੇ।
ਅਸੀਂ ਵੀ ਚੱਲਦੇ, ਅਸੀਂ ਵੀ ਚੱਲਦੇ।
ਇਸ ਲਈ ਦੇਖੋ, ਇਹ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਜੇ ਤੁਸੀਂ ਹੁਣ ਫੇਲ ਹੋ ਕੇ ਦੂਜੇ ਦੇ ਗਲ 'ਚ ਪਾਉਣ ਨੂੰ ਫਿਰਦੇ, ਫਿਰ ਰਿਜ਼ਾਈਨ ਕਰਕੇ ਪਾਓ, ਫਿਰ ਲੋਕ ਆਪੇ ਚੁਣ ਲੈਣਗੇ ਅਗਲੀ। ਤੇ ਲੋਕਾਂ ਨੂੰ ਬੇਨਤੀ ਹੈ, ਲੀਡਰਸ਼ਿਪ, ਇਹ ਕੋਈ ਹੋਰ ਰੌਲਾ ਨਹੀਂਗਾ, ਇਹ ਇਕੱਲਾ ਲੀਡਰਸ਼ਿਪ ਕ੍ਰਾਈਸਿਸ ਹੈ ਪੰਜਾਬ ਲਈ। ਆਪਣੀ ਮਾੜੀ ਕਿਸਮਤ ਹੈ, ਇਹ ਲੀਡਰਸ਼ਿਪ ਕ੍ਰਾਈਸਿਸ ਹੈ। ਲੀਡਰ ਚੰਗਾ ਨਹੀਂ। ਲੀਡਰ ਚੰਗਾ ਹੋਏ, ਆਪਣੀ ਗੱਲ ਜੁਰਤ ਨਾਲ ਰੱਖੇ, ਜੁਰਤ ਨਾਲੋਂ ਵੱਧ ਟੈਕਨੀਕਲ ਪੁਆਇੰਟਸ ਤੇ ਰੱਖੇ, ਉਹਦੇ ਤੇ 15-20 ਦਿਨ, ਮਹੀਨਾ ਹੋਮਵਰਕ ਕੀਤਾ ਹੋਵੇ। ਠੀਕ ਹੈ ਜੀ? ਹੁਣ ਨੂੰ 20 ਚਿੱਠੀਆਂ ਲਿਖੀਆਂ ਹੁੰਦੀਆਂ ਜੀ, ਆਪਾਂ ਦਿਖਾਉਂਦੇ ਜਾ ਕੇ ਸੁਪਰੀਮ ਕੋਰਟ ਵੀ, ਸਰ ਸਾਨੂੰ ਮਿੰਨਤਾਂ ਕਰਦਿਆਂ ਨੂੰ, ਇਹ ਤਾਂ ਸਾਡੇ ਨਾਲ ਧੱਕਾ ਹੈ, ਜਿੰਨਾ ਪਾਣੀ ਅਲੋਟਡ ਉਹ ਤੋਂ ਵੱਧ ਦੇਈ ਜਾਂਦੇ। ਇਹ ਸਾਡੀ ਬੇਨਤੀ ਹੈ ਵੀ ਬਿਲਕੁਲ ਇਹ ਜਿਹੜੇ ਮਗਰਮੱਛ ਦੇ ਹੰਝੂ ਨੇ ਬੰਦ ਕਰੋ। ਤੁਸੀਂ ਆਪਣੀ ਡਿਊਟੀ 'ਚ ਫੇਲ ਹੋਏ ਹੋ। ਫੇਲ ਦੇ ਨਾਲੋਂ ਵੱਧ ਤੁਸੀਂ ਰਲ ਕੇ ਵੀ ਪਾਣੀ ਦਿੱਤਾ। ਫੇਲ ਤਾਂ ਹੋਈ ਹੋਏ ਹੋ, ਤੁਸੀਂ ਰਲ ਕੇ ਵੀ ਪਾਣੀ ਦਿੱਤਾ। ਇਹ ਤਾਂ ਹੁਣ ਆ ਕੇ, ਇਹ ਤਾਂ ਸਿੱਧਾ ਸਵਾਲ ਇੱਕ ਹੈ ਜੀ, 22, 23, 24 ਕਿਉਂ ਨਹੀਂ ਬੋਲੇ ਤੁਸੀਂ? ਹੁਣ ਕਿਉਂ ਬੋਲ ਰਹੇ ਹੋ? ਤੇ ਜਾਣ ਕੇ ਨਹੀਂ ਬੋਲੇ, ਬੋਲਣਾ ਉਦੋਂ ਚਾਹੀਦਾ ਸੀਗਾ। ਇਹਨਾਂ ਨੇ ਪਤਾ ਹੀ ਨਹੀਂ ਲੱਗਣ ਦਿੱਤਾ ਲੋਕਾਂ ਨੂੰ ਬਿਲਕੁਲ ਹੀ।
ਸੋ ਮੈਂ ਇਹ ਕੰਕਲੂਡ ਕਰ ਦਿੰਦੀ ਹਾਂ ਕਿ ਬੇਸਿਕਲੀ ਇਹ ਅੱਜ ਬੋਲਣ ਦੇ ਕਾਰਨ ਇਹ ਹੈ ਕਿ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹ ਐਕਸਪੋਜ਼ ਹੋ ਚੁੱਕੀ ਹੈ। ਦੂਸਰੀ ਗੱਲ, ਇਹਨਾਂ ਨੇ ਜਿਹੜਾ 22, 23, 24 ਚ ਸਰਪਲਸ ਪਾਣੀ, ਐਕਸੈਸ ਪਾਣੀ ਹਰਿਆਣੇ ਤੇ ਦਿੱਲੀ ਨੂੰ ਭੇਜਿਆ ਹੈ, ਕਿਉਂਕਿ ਉਦੋਂ ਇੱਥੇ ਉਹਨਾਂ ਦੇ ਪੋਲੀਟੀਕਲ ਇੰਟਰਸਟ ਸੀਗੇ, ਅਲਟੀਰੀਅਰ ਮੋਟਿਵ ਸੀਗੇ, ਇਹ ਹੁਣ ਐਕਸਪੋਜ਼ ਹੁੰਦੇ ਸੀਗੇ। ਇਹਨਾਂ ਨੇ ਉਸ ਐਕਸਪੋਜ਼ਰ, ਆਪਣੀ ਜਿਹੜੀ ਇਹਨਾਂ ਦੀ ਥੂ ਥੂ ਹੋਣੀ ਸੀ, ਬੇਇੱਜ਼ਤੀ ਹੋਣੀ ਸੀ, ਉਸ ਤੋਂ ਬਚਣ ਲਈ ਇਹਨਾਂ ਨੇ ਆਪ ਹੀ ਰੌਲਾ ਪਾ ਲਿਆ। ਤੇ ਤੀਜਾ, ਜਿਹੜਾ ਫਾਰਮਰਸ ਨੇ ਇਹਨਾਂ ਨੂੰ ਨਕਾਰਿਆ ਹੈ ਔਰ ਮਨਾ ਕੀਤਾ ਹੈ ਕਿ ਉਸ ਮੀਟਿੰਗ 'ਚ ਅਸੀਂ ਪੰਜਾਬ ਦੇ ਨਾਲ ਬੈਠਣ ਨੂੰ ਤਿਆਰ ਨਹੀਂ, ਉਸ ਚੀਜ਼ ਤੇ ਆਪਣੀ ਨਾਕਾਮੀ ਨੂੰ, ਆਪਣੀ ਹੋਈ ਜਿਹੜੀ ਇਹਨਾਂ ਨੂੰ ਐਮਬੈਰਸਮੈਂਟ ਹੋਈ ਹੈ, ਉਸ ਤੇ ਪਰਦਾ ਪਾਉਣ ਨੂੰ ਇਹਨਾਂ ਨੇ ਅੱਜ ਇਹ ਰੌਲਾ ਪਾਇਆ। ਇਹ ਸਿਰਫ ਇੱਕ ਪੋਲੀਟੀਕਲ ਗਿਮਿਕ ਹੈ, ਲੋਕਾਂ ਦਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਹ ਵਿਕਟਮ ਕਾਰਡ ਖੇਡਣਾ ਬੰਦ ਕਰੋ। ਤੁਸੀਂ ਸਰਕਾਰ 'ਚੋਂ, ਤਾਕਤ ਤੁਹਾਡੇ ਕੋਲ ਹੈ, ਤੁਸੀਂ ਵਿਕਟਮ ਨਾ ਬਣੋ, ਤੁਸੀਂ ਜੁਰਤ ਨਾਲ ਪੰਜਾਬ ਦੇ ਹੱਕਾਂ ਲਈ ਫੈਸਲੇ ਲਓ, ਜੋ ਤੁਸੀਂ ਕਹਿ ਕੇ ਇਹ ਸਰਕਾਰ ਬਣਾਈ ਸੀਗੀ।
ਕੋਈ ਸਵਾਲ ਜੀ?
ਮੈਡਮ ਸ਼ੁਰੂ 'ਚ ਹੀ ਦੱਸ ਰਹੇ ਸੀ ਵੀ ਇੱਕ ਬੀਬੀਆਰਓ ਵੱਲੋਂ ਵੀ।
ਜੀ, ਉਹ ਜੋ ਮੈਨੂੰ ਪਤਾ ਲੱਗਾ ਹੈ ਕਿ ਕੱਲ ਦੇ ਜਿਹੜੇ ਧਰਨੇ ਸੀਗੇ, ਆਮ ਆਦਮੀ ਪਾਰਟੀ ਦੇ ਧਰਨੇ ਸੀਗੇ।
ਆਮ ਆਦਮੀ ਪਾਰਟੀ।
ਸਾਡੇ ਕੋਲ ਕਲਿੱਪਿੰਗਸ ਵੀ ਪਈਆਂ, ਸਾਡੇ ਕੋਲ ਵੀਡੀਓਜ਼ ਵੀ ਪਈਆਂ, ਜਿੱਥੇ ਉਹਨਾਂ ਨੇ ਪਾਰਟੀ ਦੇ ਝੰਡੇ ਹੇਠ ਉਹ ਧਰਨੇ ਲਾਏ ਹੈ। ਉਹ ਕੋਈ ਸਰਕਾਰੀ ਫੰਕਸ਼ਨ ਨਹੀਂ ਸੀ, ਕੋਈ ਸਰਕਾਰੀ ਧਰਨਾ ਨਹੀਂ ਸੀ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਉਹਦੇ ਵਿੱਚ ਵੀ ਇਹਨਾਂ ਨੇ ਗਵਰਨਮੈਂਟ ਦੇ ਅਫਸਰਸ ਦੀ ਬਾਂਹ ਮਰੋੜ ਕੇ ਗਵਰਨਮੈਂਟ ਮਸ਼ੀਨਰੀ ਨੂੰ ਆਪਣੇ ਧਰਨਿਆਂ ਲਈ ਪ੍ਰਮੋਟ ਕਰਨ ਲਈ, ਉਹਦੀ ਕਵਰੇਜ ਕਰਾਉਣ ਲਈ, ਉਹਨਾਂ ਨੂੰ ਲੋਕਾਂ ਤੱਕ ਘਰੋਂ ਘਰੀ ਪਹੁੰਚਾਉਣ ਲਈ ਇਹਨਾਂ ਨੇ ਗਵਰਨਮੈਂਟ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ, ਜਿਸ ਦਾ ਕਿ ਅਸੀਂ ਬਹੁਤ ਇਹ ਇੱਕ ਸੀਰੀਅਸ ਇਹਨਾਂ ਤੇ ਐਲੀਗੇਸ਼ਨ ਹੈ ਔਰ ਇਸ ਚੀਜ਼ ਨੂੰ ਅਸੀਂ ਸੈਂਟਰ ਦੇ ਨਾਲ ਟੇਕ ਅਪ ਵੀ ਕਰਾਂਗੇ।
ਇੱਕ ਜੀ, ਇੱਕ ਹੋਰ ਗੱਲ ਹੈ ਜੀ ਮੈਡਮ, ਅੱਜ ਜਿਹੜੇ ਮੁੱਦਾ ਜਿਹੜਾ ਭਖਿਆ ਪਾਣੀਆਂ ਨੂੰ ਲੈ ਕੇ, ਤੇ ਉਸ ਤੇ ਸੀਐਮ ਮਾਨ ਦੀ ਜਿਹੜੀ ਅੱਜ ਬੈਠਕ ਹੋਈ ਆ ਤੇ ਮੀਟਿੰਗ ਸੱਦੀ ਗਈ ਸੀ ਤੇ ਵੱਖ-ਵੱਖ ਪਾਰਟੀਆਂ ਉਹਦੇ ਵਿੱਚ ਸ਼ਾਮਲ ਹੋਈਆਂ, ਖੱਟਰ ਸਾਹਿਬ ਵੀ ਹੋਏ ਨੇ ਉੱਥੇ, ਤੇ ਉਹ ਕਹਿੰਦੇ ਵੀ ਅਸੀਂ ਇਹਦੇ ਨਾਲ ਆ ਤੇ ਤੁਸੀਂ ਇਸ ਨੂੰ ਕੇਂਦਰ ਦੇ ਵਿੱਚ ਤੁਸੀਂ ਵੀ ਆਵਾਜ਼ ਇਸ ਨਾਲ ਬੁਲੰਦ ਕਰਾਉਂਗੇ ਜੀ?
ਨਹੀਂ, ਉਹੀ ਤਾਂ ਅਸੀਂ ਗੱਲ ਕਹੀ ਹੈ, ਅਸੀਂ ਤਾਂ ਬੁਲੰਦ ਕਰਾਵਾਂਗੇ। ਅਸੀਂ ਤਾਂ ਕਹਿੰਦੇ ਆ ਕਿ ਜਿੱਥੇ ਸਾਡਾ ਰੋਲ ਪਲੇ ਕਰਨ ਦੀ ਲੋੜ ਹੈ, ਅਸੀਂ ਕਰਾਂਗੇ, ਪਰ ਗਵਰਨਮੈਂਟ 'ਚ ਤਾਂ ਇਹ ਨੇ, ਫਰਜ਼ ਤਾਂ ਇਹਨਾਂ ਦਾ ਬਣਦਾ ਹੈ, ਨਹੀਂ ਤਾਂ ਅਸਤੀਫਾ ਦੇ ਦੇਣ। ਜੇ ਗੱਲ ਅਸੀਂ ਕਰਨੀ ਹੈ ਤਾਂ ਫਿਰ ਇਹ ਅਸਤੀਫਾ ਦੇਣ ਨਾ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਸਰਕਾਰ 'ਚ ਕਿਉਂ ਬਿਠਾਇਆ?
ਅਸੀਂ ਤਾਂ ਕਰਾਂਗੇ 100% as a party.
ਅਸੀਂ ਤਾਂ ਕਰਾਂਗੇ।